ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅਪਰਾਧ ਜਗਤ ਦੇ ਅਣਸੁਣੇ ਕਿੱਸਿਆਂ ਦੇ ਵਿੱਚ ਅੱਜ ਤੁਹਾਨੂੰ ਇੱਕ ਅਜਿਹੀ ਘਟਨਾ ਨਾਲ ਰੂਬਰੂ ਕਰਾਵਾਂਗੇ ਵੀ ਇੱਕ ਬਹੁਤ ਵੱਡੇ ਸਿਆਸਤਦਾਨ ਨੂੰ ਕਤਲ ਕਰਨ ਦੀ ਸਾਜ਼ਿਸ਼ ਵਿਦੇਸ਼ੀ ਧਰਤੀ ਤੇ ਰਚੀ ਜਾਂਦੀ ਹੈ ਤੇ ਉਸ ਨੂੰ ਅੰਜਾਮ ਕਰਨ ਲਈ ਬੰਦੇ ਵੀ ਵਿਦੇਸ਼ ਤੋਂ ਇੱਥੇ ਪਹੁੰਚਦੇ ਨੇ ਤੇ ਵਾਪਸ ਘਟਨਾ ਨੂੰ ਅੰਜਾਮ ਦੇ ਕੇ ਰਾਤੋਂ ਰਾਤ ਵਾਪਸ ਵੀ ਚਲੇ ਜਾਂਦੇ ਨੇ। ਪੁਲਿਸ ਲਈ ਮੁੱਢਲੇ ਤੌਰ ਤੇ ਇਸ ਕੇਸ ਨੂੰ ਟਰੇਸ ਕਰਨਾ ਬੜਾ ਵੱਡਾ ਚੈਲੰਜ ਸੀ, ਪਰ ਪੁਲਿਸ ਨੇ ਇਸ ਕੇਸ ਨੂੰ ਟਰੇਸ ਕੀਤਾ। ਜਿਵੇਂ ਕਿ ਹਾਲਾਂਕਿ ਅੱਜ ਕੱਲ੍ਹ ਤਾਂ ਮੋਬਾਈਲ ਫੋਨ ਤੇ CCTV ਦਾ ਦੌਰ ਹੈ, ਪੁਲਿਸ ਸਹਿਜੇ ਜਿਹੜਾ ਅਪਰਾਧ ਟਰੇਸ ਕਰ ਲੈਂਦੀ ਹੈ, ਪਰ ਉਹ ਦੌਰ ਸੀ ਜਦੋਂ ਹਿਊਮਨ ਇੰਟੈਲੀਜੈਂਸ, ਸਿਰਫ ਦਿਮਾਗ ਨਾਲ ਜਿਹੜਾ ਅਪਰਾਧ ਟਰੇਸ ਕੀਤਾ ਜਾਂਦਾ ਸੀ ਜਾਂ ਅਪਰਾਧੀਆਂ ਦੀ ਪੈੜ ਨੱਪੀ ਜਾਂਦੀ ਸੀ। ਇਸ ਮਾਮਲੇ ਵਿੱਚ ਸਭ ਤੋਂ ਜਿਹੜੀ ਮੋਹਰੀ ਭੂਮਿਕਾ ਨਿਭਾਈ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ, ਉਹ Punjab ਪੁਲਿਸ ਦੇ ਸੇਵਾ ਮੁਕਤ SSP Pritpal Singh Virk ਹੋਰਾਂ ਨੇ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you sir.
Virk ਸਾਹਿਬ, ਤੁਹਾਡੇ ਯਾਦ ਹੋਊ ਜਦੋਂ ਇਹ ਘਟਨਾ ਵਾਪਰਦੀ ਹੈ, ਇੱਕ ਤਰ੍ਹਾਂ ਨਾਲ ਸਾਰੇ Punjab 'ਚ ਤਰਥੱਲੀ ਮਚ ਜਾਂਦੀ ਹੈ, ਕਿਉਂਕਿ Punjab ਦੇ ਵਿੱਚ ਅਕਾਲੀ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ ਤੇ ਉਹ ਬੰਦਾ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਸੀ।
ਜੀ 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 ਜੀ, ਸਾਂਝੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦਾ ਬੰਦਾ ਸੀ, ਬਿਲਕੁਲ ਐਗਜ਼ੈਕਟਲੀ।
ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਕਿਵੇਂ ਵਾਪਰਦੀ ਹੈ?
ਜੀ
ਸਭ ਤੋਂ ਪਹਿਲਾਂ ਤਾਂ ਘਟਨਾ, ਫਿਰ ਉਸ ਤੋਂ ਬਾਅਦ ਪਰਤ ਦਰ ਪਰਤ ਤੁਸੀਂ ਕਿਵੇਂ ਅੱਗੇ ਵਧਦੇ ਹੋ ਤੇ ਉਹਦੇ ਬਾਰੇ ਸਾਰੇ ਦਰਸ਼ਕਾਂ ਨੂੰ ਦੱਸੋ।
ਜੀ ਜੀ, ਠੀਕ ਹੈ। ਇਹ ਜਿਹੜੇ ਰੁਲਦਾ ਸਿੰਘ ਸੀ, ਇਹ ਰਾਸ਼ਟਰੀ ਸਿੱਖ ਸੰਗਤ ਦੇ ਆਲ India ਦੇ ਪ੍ਰਧਾਨ ਸੀਗੇ ਜੀ।
ਅੱਛਾ,
ਇਹ ਜਿਹੜਾ RSS ਹੈਗਾ, ਇਹ ਜਿਹੜਾ ਮੇਨ RSS ਹੈਗਾ, ਉਹਦਾ ਇਹ ਵਿੰਗ ਹੈਗਾ, ਜਿਹੜੇ ਇਹ ਸਿੱਖਾਂ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਨੇ। ਰੁਲਦਾ ਸਿੰਘ ਰਾਸ਼ਟਰੀ ਸਿੱਖ ਸੰਗਤ ਜਦੋਂ ਸੀ, ਇਹਨਾਂ ਨੇ ਉਸ ਵੇਲੇ ਕੁਛ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦਿੱਤੀਆਂ ਜਿਹੜੀਆਂ ਕਿਸੇ ਧਿਰ ਨੂੰ ਡੈਰੋਗੇਟਰੀ, ਗੁਰੂਆਂ ਪ੍ਰਤੀ ਜਾਂ ਹੋਰ ਉਹ ਲੱਗੀਆਂ, ਅਤੇ ਉਦੋਂ ਹੀ ਉਹਨਾਂ ਨੇ ਮਨ ਬਣਾ ਲਿਆ ਵੀ ਇਹਨਾਂ ਨਹੀਂ ਛੱਡਣਾ ਇਹਨਾਂ ਨੂੰ। ਐਨੀਵੇਜ਼, ਉਹਨਾਂ ਨੂੰ ਤਕਰੀਬਨ ਰਾਤ ਨੂੰ 8:30 8:45 ਦੇ ਕਰੀਬ ਉਹਨਾਂ ਦੇ ਘਰ ਦੇ ਬਾਹਰ ਉੱਥੇ ਉਹਨਾਂ ਨੂੰ ਦੋ ਬੰਦੇ ਆਏ, ਗੋਲੀਆਂ ਮਾਰ ਕੇ ਚਲੇ ਗਏ। ਬੰਦੇ ਐਕਚੁਅਲੀ ਚਾਰ ਸੀਗੇ, ਦੋ ਬੰਦੇ ਪਿੱਛੇ ਗੱਡੀ ਸੀਗੇ, ਦੋ ਬੰਦੇ ਜਿਹੜੇ ਅੱਗੇ ਐਗਜ਼ੀਕਿਊਟ ਕਰਨ ਵਾਸਤੇ ਆਏ ਸੀ, ਉਹਨਾਂ ਨੇ ਉਹਨੂੰ ਗੋਲੀਆਂ ਮਾਰੀਆਂ। ਰੁਲਦਾ ਸਿੰਘ ਨੂੰ ਹਸਪੀਟਲ ਵੀ ਲੈ ਗਏ, ਪਰ ਬਚ ਨਹੀਂ ਸਕੇ ਉਹ। ਉਹ ਬੰਦੇ ਕਾਰ 'ਚ ਬੈਠ ਕੇ ਭੱਜ ਗਏ। ਬੜਾ ਚੈਲੰਜਿੰਗ ਕੇਸ ਸੀਗਾ, ਸੀਨੀਅਰ ਅਫਸਰ ਸਾਰੇ ਇਨਵੋਲਵਡ ਸੀਗੇ, ਈਵਨ ਗੌਰਮੈਂਟ ਵੀ ਬੜੀ ਟੈਨਸ਼ਨ ਸੀਗੀ ਵੀ ਇਹ ਕੇਸ ਜਿਹੜਾ ਟਰੇਸ ਹੋਣਾ ਚਾਹੀਦਾ। ਮੈਂ ਉਦੋਂ ਪਟਿਆਲੇ ਕਾਊਂਟਰ ਇੰਟੈਲੀਜੈਂਸ ਵਿੱਚ AIG ਸੀਗਾ। ਸਾਨੂੰ ਸੀਨੀਅਰ ਅਫਸਰਾਂ ਵੱਲੋਂ ਇੰਸਟਰਕਸ਼ਨ ਆਈਆਂ ਵੀ ਆਪਾਂ ਇਹ ਕੇਸ ਇਨਵੈਸਟੀਗੇਸ਼ਨ ਆਪ ਕਰਨਾ ਹੈ। ਅਸੀਂ ਸ਼ੁਰੂ ਹੋ ਗਏ।
ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ। ਚੱਲਦੇ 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 ਇੱਕ ਵੇਲੇ ਸਾਡੇ ਕਿਸੇ ਸੀਨੀਅਰ ਅਫਸਰ ਕੋਲ ਇਨਫੋਰਮੇਸ਼ਨ ਆਈ ਕੋਈ ਕਿ ਬੀਕਾਨੇਰ ਦੇ ਬਾਰਡਰ ਤੋਂ, ਜੈਸਲਮੇਰ ਦੇ ਬਾਰਡਰ ਤੋਂ ਕੋਈ ਕ੍ਰੋਸਿੰਗ ਹੋਈ ਹੈ, ਜਿਹੜੇ ਕਿ ਐਕਸਪਲੋਸਿਵ ਲੈ ਕੇ ਆਏ ਨੇ ਅਤੇ ਉਹ ਇਸ ਨੂੰ ਮਾਰਨ ਵਾਲੇ ਬੰਦਿਆਂ ਨਾਲ ਜੁੜੇ ਹੋਏ ਨੇ ਕਿਸੇ ਨਾ ਕਿਸੇ ਤਰੀਕੇ।
ਅੱਛਾ।
ਇੱਥੋਂ Punjab 'ਚੋਂ ਇੱਕ ਗੱਡੀ ਗਈ ਸੀ, ਉਹਦਾ Punjab ਦਾ ਜਾਂ ਹਰਿਆਣੇ ਦਾ ਨੰਬਰ ਸੀਗਾ। ਉਸ ਸੰਬੰਧ 'ਚ ਸੀਨੀਅਰ ਅਫਸਰਾਂ ਨੇ ਰਜਿੰਦਰ ਸਿੰਘ ਸੋਹਲ ਉਹਨਾਂ ਦੀ ਡਿਊਟੀ ਲਾਈ ਵੀ ਜਾ ਕੇ ਪਤਾ ਕਰੋ। ਹਾਲਾਂਕਿ ਪਤਾ ਕੁਛ ਵੀ ਨਹੀਂ ਸੀਗਾ, ਕਿਹਨੂੰ ਮਿਲਣਾ ਹੈ, ਕੀ ਪੁੱਛਣਾ ਹੈ, ਕੀ ਕਰਨਾ ਹੈ, ਕੁਛ ਹੱਥ ਪੱਲੇ ਨਹੀਂ ਸੀਗਾ।
ਉਦੋਂ ਤੱਕ ਕੋਈ ਹੱਥ ਪੱਲੇ ਨਹੀਂ ਸੀ।
ਪਰ ਰਜਿੰਦਰ ਸਿੰਘ ਸੋਹਲ ਉਹਨਾਂ ਨੇ ਇਸ ਕੰਮ 'ਚ ਬਹੁਤ ਅੱਛਾ, ਬੜਾ ਅੱਛਾ ਰੋਲ ਕੀਤਾ ਉਹਨਾਂ ਨੇ। ਉੱਥੇ ਪਹਿਲਾਂ ਬੀਕਾਨੇਰ ਗਏ, ਰਸਤੇ ਜਾਂਦੇ ਨੇ ਸਾਰੇ ਟੋਲ ਪਲਾਜ਼ਾ ਚੈੱਕ ਕੀਤੇ ਉਹਨਾਂ ਨੇ। ਜੈਸਲਮੇਰ ਤਿੰਨ ਚਾਰ ਸੀਗੇ ਪਾਰਕਿੰਗ ਲੋਟਸ, ਉਹਨਾਂ ਨੇ ਉੱਥੇ ਜਾ ਕੇ ਵੀ ਚੈਕਿੰਗ ਕੀਤੀ, ਕੋਈ ਗੱਡੀ ਨਾ ਮਿਲੀ। ਪਾਰਕਿੰਗ ਲੋਟ ਵਾਲੇ ਕਹਿੰਦੇ ਵੀ ਇੱਥੇ ਜਿਹੜੀਆਂ ਪਰਚੀਆਂ ਹੁੰਦੀਆਂ ਨੇ ਨਾ, ਇੱਕ ਦੋ ਦਿਨ ਬਾਅਦ ਖਤਮ ਕਰ ਦਿੰਦੇ ਆ, ਡਸਟਬਿਨ ਸੁੱਟ ਦਿੰਦੇ ਹਾਂ। ਸੋਹਲ ਸਾਹਿਬ ਨੇ ਡਸਟਬਿਨ ਵੀ ਚੈੱਕ ਕੀਤੇ, ਡਸਟਬਿਨ 'ਚੋਂ ਬਾਈ ਚਾਂਸ ਇੱਕ ਗੱਡੀ ਦਾ ਨੰਬਰ ਮਿਲ ਗਿਆ, ਹਰਿਆਣੇ ਦਾ ਨੰਬਰ ਸੀਗਾ ਜੀ। ਉਹਨਾਂ ਨੇ ਉਸੇ ਵੇਲੇ ਹੀ ਫੋਨ ਕੀਤਾ ਸੀਨੀਅਰ ਅਫਸਰਾਂ ਨੂੰ ਵੀ ਇਸ ਤਰ੍ਹਾਂ ਕਰਕੇ। ਸੀਨੀਅਰ ਅਫਸਰ ਦਾ ਮੈਨੂੰ ਫੋਨ ਆ ਗਿਆ ਵੀ ਆਹ ਗੱਡੀ ਹੈ ਤੇ ਟਰੇਸ ਕਰੋ ਹੁਣੇ। ਮੈਂ ਆਪਣੀ ਪਾਰਟੀ ਲੈ ਕੇ ਅੰਬਾਲੇ ਚਲਾ ਗਿਆ, ਨੰਬਰ ਟਰੇਸ ਕਰ ਲਿਆ, ਪਾਰਟੀ ਦਾ ਪਤਾ ਲੱਗਿਆ ਕਿਹਦੀ ਗੱਡੀ ਸੀ। ਉਹ ਕਹਿੰਦੇ ਸਾਨੂੰ ਤਾਂ ਗੱਡੀ ਵੇਚੀ ਨੂੰ ਤਕਰੀਬਨ 2 ਸਾਲ ਹੋ ਗਏ ਅਤੇ ਅਸੀਂ ਚੰਡੀਗੜ੍ਹ ਵੇਚੀ ਸੀ ਕਿਸੇ ਨੂੰ ਗੱਡੀ।
ਅੱਛਾ।
ਅਸੀਂ ਸ਼ਾਮ ਨੂੰ 6 ਕੁ ਵਜੇ ਅੰਬਾਲੇ ਪਹੁੰਚੇ ਸੀਗੇ, ਉਸੇ ਵੇਲੇ ਅਸੀਂ ਚੰਡੀਗੜ੍ਹ ਆ ਗਏ। ਚੰਡੀਗੜ੍ਹ ਜਿਸ ਬੰਦੇ ਨੂੰ ਵੇਚੀ ਸੀ ਉਹ ਵੀ ਸਾਨੂੰ ਕੁਦਰਤੀ ਘਰ ਮਿਲ ਗਿਆ। ਉਹਦੇ ਨਾਲ ਗੱਲਬਾਤ ਕੀਤੀ, ਕਹਿੰਦਾ ਜੀ ਹਾਂ ਮੈਂ ਗੱਡੀ ਖਰੀਦੀ ਸੀ। ਕਿੱਥੋਂ ਖਰੀਦੀ ਸੀ? ਅੰਬਾਲੇ ਵਾਲਿਆਂ ਤੋਂ ਖਰੀਦੀ ਸੀ। ਉਹ ਕੋਈ ਟੀ ਕੰਪਨੀ ਸੀਗੀ ਅੰਬਾਲੇ ਦੀ।
ਅੱਛਾ।
ਉਹ ਕਹਿੰਦੇ ਵੀ ਮੈਂ ਤਾਂ ਗੱਡੀ ਫਿਰ ਮੋਹਾਲੀ ਦੇ ਕਿਸੇ ਬੰਦੇ ਨੂੰ ਵੇਚਤੀ ਸੀ। ਅਸੀਂ ਮੋਹਾਲੀ ਪਹੁੰਚ ਗਏ, ਜਿਸ ਬੰਦੇ ਨੂੰ ਉਹਨੂੰ ਨਾਲ ਲੈ ਲਿਆ, ਉਹਨੇ ਮਿਲਾਤਾ ਸਾਨੂੰ। ਉਹ ਬੰਦਾ ਕਹਿੰਦਾ ਜੀ ਮੈਂ ਫਿਰ ਮੇਰੇ ਤੋਂ ਕੋਈ ਚੰਡੀਗੜ੍ਹ ਦਾ ਬੰਦਾ ਖਰੀਦ ਕੇ ਲੈ ਗਿਆ ਸੀ। ਅਸੀਂ ਫਿਰ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਵਾਲਾ ਬੰਦਾ ਦੂਜਾ ਵੀ ਮਿਲ ਗਿਆ, ਉਹ ਫਿਰ ਕਹਿੰਦਾ ਮੈਂ ਤਾਂ ਮੋਹਾਲੀ ਵੇਚਤੀ ਸੀ। ਅਸੀਂ ਮੋਹਾਲੀ ਆ ਗਏ, ਮਤਲਬ ਸਾਨੂੰ 2-3 ਘੰਟੇ ਇੱਕ ਚਾਰ ਪੰਜ ਥਾਈਂ ਵਿਕੀ ਜੀ।
ਮਤਲਬ ਇੱਕੋ ਗੱਡੀ ਚਾਰ ਪੰਜ ਥਾਈਂ ਵੇਚੀ।
ਜਦੋਂ ਅਸੀਂ ਲਾਸਟ ਬੰਦੇ ਮੋਹਾਲੀ ਵਾਲੇ ਕੋਲ ਆਏ, ਉਹ ਕਹਿੰਦਾ ਮੈਂ ਤਾਂ ਗੱਡੀ ਬਸੀ ਪਠਾਣਾ ਦੇ ਕਿਸੇ ਬੰਦੇ ਨੂੰ ਵੇਚੀ ਸੀ।
ਅੱਛਾ ਜੀ।
ਜਦੋਂ ਉਹਨੇ ਬਸੀ ਪਠਾਣਾ ਦਾ ਨਾਂ ਲਿਆ, ਅਸੀਂ ਕਿਹਾ ਵੀ ਇੰਸੀਡੈਂਟ ਵੀ ਪਟਿਆਲੇ ਦੇ ਨੇੜੇ ਦਾ ਹੀ ਹੈ, ਗੱਡੀ ਵੀ ਮੋਹਾਲੀ ਹੈ, ਮਤਲਬ ਬਸੀ ਗਈ ਹੈ। ਅਸੀਂ ਉਹਦਾ ਐਡਰੈਸ ਲੈ ਲਿਆ ਜੀ ਉਹਨਾਂ ਕੋਲੋਂ। ਐਡਰੈਸ ਲੈ ਕੇ SHO Bassi Pathana ਸੀਗੇ ਸੁਰਜੀਤ ਸਿੰਘ ਧਨੋਆ, ਮੇਰਾ ਉਹ ਚੰਗਾ ਮਤਲਬ ਮੇਰੇ ਨਾਲ ਰਿਹਾ ਸੀਗਾ, ਮੇਰੇ ਕੋਲ ਸਬ ਇੰਸਪੈਕਟਰ ਸੀ। ਉਹਨੂੰ ਕਿਹਾ ਵੀ ਇਹ ਫਲਾਣਾ ਬੰਦਾ ਤੇ ਰੇਡ ਕਰਕੇ ਇਹਨੂੰ ਦੇਖੋ। ਅੱਛਾ, ਉਹਨੇ ਰੇਡ ਕੀਤਾ ਜੀ। ਇਹ ਬੰਦਾ ਜਿਹਨੂੰ ਅਸੀਂ ਫੜਿਆ ਨਾ ਜੀ, ਇਹ ਜਾਣ ਵਾਸਤੇ ਤਿਆਰ ਸੀਗਾ।
ਅੱਛਾ।
ਇਹਦੇ ਕੋਲੇ ਪਾਸਪੋਰਟ ਵੀ, ਇਹਦੇ ਕੋਲ ਟਿਕਟ, ਸਾਰਾ ਕੁਝ ਆ ਗਿਆ ਸੀਗਾ। ਇਹਨੇ ਵੀ ਮਲੇਸ਼ੀਆ ਨਿਕਲਣਾ ਸੀ ਇਸ ਬੰਦੇ ਨੇ ਜੀ।
ਓਕੇ।
ਬਿਲਕੁਲ ਮੌਕੇ 'ਤੇ ਜੇ ਅਸੀਂ 2-4 ਮਿੰਟ ਵੀ ਲੇਟ ਹੋ ਜਾਂਦੇ ਤਾਂ ਸ਼ਾਇਦ ਇਹ ਨਿਕਲ ਜਾਂਦਾ। ਬੰਦਾ ਫੜ ਲਿਆ। ਸਾਨੂੰ ਕੋਈ ਐਡਾ ਤੇ ਬਹੁਤਾ ਡਾਊਟ ਤਾਂ ਹੈ ਨਹੀਂ ਸੀ ਵੀ ਗੱਡੀ ਲਈ ਹੈ ਜਾਂ ਇਹਨੇ ਦਿੱਤੀ ਹੋਣੀ ਕਿਸੇ ਨੂੰ, ਜਾਂ ਆਪ ਗਿਆ ਹੋਣਾ ਜਾਂ ਕੁਛ ਨਾ ਕੁਛ। ਚਲੋ ਅਸੀਂ ਬੰਦਾ ਫੜਿਆ, ਉਹਦੀ ਪੁੱਛਗਿੱਛ ਕੀਤੀ। ਤਕਰੀਬਨ ਸਾਨੂੰ 4, 4.5 ਘੰਟੇ ਲੱਗ ਗਏ, ਰਾਤ ਦੇ 2-2:30 ਵੱਜ ਗਏ ਜੀ।
ਅੱਛਾ।
ਉਦੋਂ ਉਹਨੇ ਦੱਸਿਆ ਵੀ ਜਿਹੜੀ ਗੱਲ ਤੁਸੀਂ ਪੁੱਛਦੇ ਹੋ ਨਾ ਉਹੀ ਹੈ। ਕੀ? ਕਹਿੰਦਾ ਰੁਲਦਾ ਸਿੰਘ ਮਾਰਿਆ।
ਅੱਛਾ।
ਮੈਂ ਕਿਹਾ ਤੂੰ ਤਾਂ ਨਹੀਂ ਮਾਰਿਆ? ਕਹਿੰਦਾ ਜੀ ਨਹੀਂ, ਮੈਂ ਨਹੀਂ ਮਾਰਿਆ, ਵੀ ਇੰਗਲੈਂਡ ਤੋਂ ਉਹਨੇ ਕੋਈ ਬੰਦੇ ਭੇਜੇ ਸੀਗੇ, ਉਹਨਾਂ ਨੇ ਇਹਨੂੰ ਮਾਰਿਆ। ਸਾਰੀ ਗੱਲ ਪੁੱਛੀ, ਫਿਰ ਉਹਨੇ ਦੱਸਿਆ ਵੀ ਇੰਨੀ ਤਰੀਕ ਨੂੰ ਅੰਬਾਲੇ ਉਹ ਉੱਥੋਂ ਇੰਗਲੈਂਡ ਤੋਂ ਚੱਲੇ ਸੀਗੇ, ਮਲੇਸ਼ੀਆ ਆਏ, ਮਲੇਸ਼ੀਆ ਤੋਂ India ਆਏ, India ਤੋਂ ਇੱਕ ਬੰਦਾ ਹੋਰ ਸੀਗਾ ਕਿਸੇ ਨਾਲ ਦੀ ਪਿੰਡ ਹੈ ਮਕਾਰੋਂਪੁਰ, ਉਸ ਬੰਦੇ ਨੂੰ ਕੰਟੈਕਟ ਕੀਤਾ, ਉਹਨੇ ਉਹਨਾਂ ਨੂੰ ਮੈਨੂੰ ਮਿਲਾਇਆ।
ਜੀ।
ਮੈਂ ਉਹਨਾਂ ਦਾ ਰਾਤ ਨੂੰ ਠਹਿਰਨ ਦਾ ਬੰਦੋਬਸਤ ਕੀਤਾ ਫਤਿਹਗੜ੍ਹ ਸਾਹਿਬ ਕਿਸੇ ਹੋਟਲ 'ਚ। ਅਗਲੇ ਦਿਨ ਸ਼ਾਮ ਨੂੰ ਉਹਨਾਂ ਨੇ ਮੈਨੂੰ ਬੁਲਾਇਆ ਫੇਰ, ਕਹਿੰਦੇ ਵੀ ਗੱਡੀ ਲੈ ਕੇ ਆਈਂ ਤੇ ਆਪਾਂ ਜਾਣਾ ਕਿਤੇ ਕੰਮ। ਦੱਸਿਆ ਨਹੀਂ ਮੈਨੂੰ ਉਹਨਾਂ ਨੇ ਕੁਛ ਵੀ। ਗੱਡੀ ਲੈ ਕੇ ਅਸੀਂ ਪਟਿਆਲੇ ਆ ਗਏ, ਅਨਾਜ ਮੰਡੀ 'ਚ ਆ ਗਏ ਜਿੱਥੇ ਰੁਲਦਾ ਸਿੰਘ। ਉਹਨਾਂ ਨੇ ਇਹਦੀ ਰੈਕੀ ਕੀਤੀ ਸੀ ਪਹਿਲਾਂ, ਮਤਲਬ ਕਿਸੇ ਹੋਰ ਨੇ ਕੀਤੀ ਸੀਗੀ ਜਿਹਨੇ ਮੈਨੂੰ ਸਾਰੀ ਦੱਸੀ ਸੀ ਸਾਰੀ। ਆ ਗਏ ਇੱਥੇ। ਮੈਨੂੰ ਇਹ ਬੰਦਾ ਕਹਿੰਦਾ ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਗੋਲੀ ਚੱਲ ਗਈ, ਠਾਹ ਠਾਹ ਦੀ ਆਵਾਜ਼ ਆਈ, ਬੰਦੇ ਭੱਜਿਆ ਗੱਡੇ, ਕਹਿੰਦੇ ਚੱਲ ਭੱਜ ਚੱਲ। ਅਸੀਂ ਗੱਡੀ ਭਜਾ ਕੇ ਫਿਰ ਉੱਥੇ ਫਤਿਹਗੜ੍ਹ ਸਾਹਿਬ ਚਲੇ ਗਏ ਜਿਸ ਹੋਟਲ ਸੀਗੇ। ਰਾਤ ਨੂੰ 12 ਵਜੇ ਉੱਥੋਂ ਨਿਕਲੇ ਬੰਦੇ, ਦਿੱਲੀ ਚਲੇ ਗਏ ਅਤੇ ਦਿੱਲੀ ਤੋਂ ਇਹ ਵਾਪਸ ਫਲਾਈਟ ਲੈ ਕੇ ਚਲੇ ਗਏ। ਇਹ ਬੰਦਾ ਜਿਹੜਾ ਜਗਮੋਹਨ, ਮੈਨੂੰ ਤਾਂ ਨਾਂ ਭੁੱਲ ਗਿਆ ਹੁਣ, ਯਾਦ ਨਹੀਂ ਹੈ ਮੈਨੂੰ ਉਸ ਬੰਦੇ ਦਾ।
ਕੋਈ ਗੱਲ ਨਹੀਂ।
ਉਸ ਬੰਦੇ ਨੇ ਮਤਲਬ ਸਾਨੂੰ ਸਾਰੀ ਡਿਟੇਲ ਦੱਸੀ ਵੀ ਕਿਵੇਂ ਕਿਵੇਂ ਕੀ ਕੀ ਹੋਇਆ, ਵੀ ਕਿਵੇਂ ਬੰਦੇ ਉੱਥੇ ਚੱਲੇ। ਕਹਿੰਦਾ ਉਹਨੇ ਬੰਦਿਆਂ ਦੇ ਨਾਮ ਹੀ ਦੱਸੇ ਸੀਗੇ ਮੈਨੂੰ, ਹੁਣ ਉਹਨਾਂ ਦੇ ਨਾਮ ਹੀ ਜਿਹੜੇ ਮੇਨ ਬੰਦੇ ਜਿਹੜੇ ਐਗਜ਼ੀਕਿਊਟਰ ਸੀਗੇ ਉਹਨਾਂ ਦੇ ਨਾਮ ਹੀ ਹੁਣ ਮੈਨੂੰ ਇਸ ਵੇਲੇ ਯਾਦ ਨਹੀਂ ਹੈਗੇ। ਬੜਾ ਅਜੀਬ ਲੱਗ ਰਿਹਾ ਸੀਗਾ ਵੀ ਬੰਦੇ ਕਿੱਥੋਂ ਚੱਲਦੇ ਨੇ, ਕਿੱਥੇ ਆਉਂਦੇ ਨੇ ਅਤੇ ਇੱਕ ਐਡੇ ਬੜੇ ਬੰਦੇ ਨੂੰ ਮਾਰ ਕੇ ਵਾਪਸ ਚਲੇ ਜਾਂਦੇ ਨੇ।
ਇੱਕ ਰਾਜਸਥਾਨ ਵਾਲਾ ਤੁਸੀਂ ਲਿੰਕ ਮਿਸ ਕਰ ਗਏ ਵੀ ਰਾਜਸਥਾਨ ਕਿਵੇਂ ਗਈ ਗੱਡੀ, ਕੀ ਲੈ ਕੇ ਆਏ ਉੱਥੋਂ?
ਰਾਜਸਥਾਨ 'ਚ ਇਹ ਲੈ ਕੇ ਨਹੀਂ ਆਏ ਕੁਛ ਵੀ ਜੀ। ਜਿਹੜੀ ਉਹ ਇਨਫੋਰਮੇਸ਼ਨ ਸਾਡੇ ਸੀਨੀਅਰ ਅਫਸਰਾਂ ਕੋਲੇ, ਉਹਨਾਂ ਨੇ ਕਿਹਾ ਵੀ ਉੱਥੋਂ ਕੋਈ ਬਾਰਡਰ ਕ੍ਰੋਸਿੰਗ ਹੋਈ ਅਤੇ ਐਕਸਪਲੋਸਿਵ ਆਇਆ। ਐਕਸਪਲੋਸਿਵ ਤਾਂ ਰਾਜਸਥਾਨ ਨੇ ਫੜ ਲਿਆ ਸੀਗਾ, ਪਰ ਇੰਨਾ ਪਤਾ ਲੱਗਿਆ ਸੀਗਾ ਵੀ ਇੱਥੋਂ ਕੋਈ ਗੱਡੀ ਗਈ ਹੈ ਇਸ ਨੰਬਰ ਦੀ ਜਿਹੜੀ ਉੱਥੇ ਪਹੁੰਚੀ ਹੈ, ਉਸ ਗੱਡੀ ਦਾ ਕੋਈ ਨਾ ਕੋਈ ਲਿੰਕ ਹੋ ਸਕਦਾ ਇਹਨਾਂ ਨਾਲ।
ਫਿਰ ਉਹ ਗੱਡੀ ਦਾ ਰਾਜਸਥਾਨ ਨਾਲ ਕੀ ਲਿੰਕ ਸੀ, ਤੁਹਾਨੂੰ ਉੱਥੋਂ ਪਰਚੀ ਮਿਲੀ ਜਿਹੜੀ?
ਉਹ ਪਰ ਇਹ ਗੱਡੀ ਉੱਥੇ ਪਾਰਕਿੰਗ ਗਈ ਨਾ, ਇਹਨੂੰ ਜਦੋਂ ਮੁੰਡੇ ਨੂੰ ਪੁੱਛਿਆ, ਪੁੱਛਗਿੱਛ ਕੀਤੀ, ਇਹਨੇ ਕਿਹਾ ਜੀ ਗੱਡੀ ਮੈਂ ਨਹੀਂ ਸੀ ਲੈ ਗਿਆ, ਕੋਈ ਹੋਰ ਲੈ ਕੇ ਗਿਆ ਸੀ।
ਹੂੰ।
ਕਰਦੇ ਕਰਾਉਂਦੇ ਜਦੋਂ ਅਸੀਂ ਸਾਰਾ ਰਸਤਾ ਪੁੱਛਿਆ ਨਾ, ਇਹਨੇ ਫਿਰ ਸਾਰਾ ਰਸਤਾ ਦੱਸਿਆ ਸਾਰਾ।
ਅੱਛਾ।
ਮੈਂ ਇੱਥੋਂ ਬਠਿੰਡੇ ਗਿਆ, ਬਠਿੰਡੇ ਤੋਂ ਗਿੱਦੜਬਾਹਾ ਵਾਲੀ ਰੋਡ ਲੈ ਕੇ ਬਾਦਲ ਨੂੰ ਮੁੜੇ ਸੀ, ਬਾਦਲ ਤੋਂ ਫਿਰ ਡੱਬਵਾਲੀ ਗਏ, ਡੱਬਵਾਲੀ ਤੋਂ ਹਨੂੰਮਾਨਗੜ੍ਹ, ਹਨੂੰਮਾਨਗੜ੍ਹ ਤੋਂ ਫਿਰ ਅੱਗੇ ਸਿੱਧੇ ਬੀਕਾਨੇਰ ਤੇ ਜੈਸਲਮੇਰ ਗਏ ਸੀ। ਕਹਿੰਦਾ ਜੋ ਬੰਦੇ ਸਾਡੇ ਤੋਂ ਪਹਿਲਾਂ ਫੜੇ ਗਏ ਸੀ, ਇਸ ਕਰਕੇ ਸਾਡਾ ਤਾਂ ਉਹਨਾਂ ਨਾਲ ਮੇਲ ਨਹੀਂ ਹੋ ਸਕਿਆ, ਅਸੀਂ ਫਿਰ ਉੱਥੋਂ ਵਾਪਸ ਆ ਗਏ ਗੱਡੀ ਲੈ ਕੇ। ਕਿਉਂਕਿ ਗੱਡੀ ਟਰੇਸ ਹੋ ਗਈ, ਮੁੜ ਕੇ ਇਹ ਬੰਦਾ ਵੀ ਫੜਿਆ ਗਿਆ। ਉਹ ਫਿਰ ਸਾਰੀ ਜਿਹੜੀ ਹੈ ਨਾ ਗੁੱਥੀ ਟੋਟਲ ਸੁਲਝ ਗਈ। ਅਸੀਂ ਫਿਰ ਕਾਫੀ ਕੋਸ਼ਿਸ਼ ਕੀਤੀ ਵੀ ਜਿਹੜੇ ਉਹ ਬੰਦੇ ਨੇ ਉਹਨਾਂ ਨੂੰ ਕਿਸੇ ਤਰੀਕੇ ਐਕਸਟ੍ਰੈਡਿਟ ਜਾਂ ਕੁਝ ਹੋਰ ਕੀਤਾ ਜਾ ਸਕੇ। ਕੋਸ਼ਿਸ਼ ਵੀ ਬਹੁਤ ਹੋਈ, ਬਟ ਹੋ ਨਹੀਂ ਸਕਿਆ। ਮਤਲਬ UK police ਨੇ ਸਮਝਿਆ ਵੀ ਇਹਨਾਂ ਕੋਲ ਐਵੀਡੈਂਸ ਸਫੀਸ਼ੀਐਂਟ ਨਹੀਂ ਹੈਗੀ, ਕਿਉਂਕਿ ਜਦੋਂ ਬਾਹਰੋਂ ਕਿਸੇ ਨੂੰ ਐਕਸਟ੍ਰੈਡਿਟ ਕਰਦੇ ਆ ਨਾ, ਉਹ ਪਹਿਲਾਂ ਸਾਰੀ ਸਾਡੀ ਜਿਹੜੀ ਐਵੀਡੈਂਸ ਦਿੰਦੇ ਆ ਵੀ ਇਹਨਾਂ ਦੇ ਖਿਲਾਫ ਕੀ ਹੈ, ਉਹਨੂੰ ਐਗਜ਼ਾਮਿਨ ਕਰਦੇ ਨੇ। ਉਹਨਾਂ ਨੂੰ ਲੱਗਿਆ ਵੀ ਐਵੀਡੈਂਸ ਸਫੀਸ਼ੀਐਂਟ ਸ਼ਾਇਦ ਨਹੀਂ ਹੈਗੀ, ਇਸ ਕਰਕੇ ਉਹਨਾਂ ਨੇ ਐਕਸਟ੍ਰੈਡਿਟ ਨਹੀਂ ਕੀਤਾ।
ਜਿਹੜੀ ਉਸ ਤੋਂ ਪਹਿਲਾਂ ਤੁਸੀਂ ਤਫਤੀਸ਼ ਕਰਦੇ ਰਹੇ ਜਾਂ ਜਿਹੜੀ ਡਿਸਟ੍ਰਿਕਟ ਪੁਲਿਸ ਸੀ, ਉਹ ਕਿਹਦੇ ਸ਼ੱਕ ਸੀ, ਕੀ ਕੁਝ ਉਹ ਕੀਤਾ ਉਹਨਾਂ ਨੇ ਉਦੋਂ ਪਹਿਲਾਂ?
ਇਹ ਨਾ ਜੀ ਟੋਟਲੀ ਬਲਾਈਂਡ ਕੇਸ ਸੀਗਾ ਜੀ।
ਅੱਛਾ ਜੀ।
ਅਸੀਂ ਤਾਂ ਜਿਵੇਂ ਆਪਣਾ ਸਟਾਈਲ ਹੁੰਦਾ ਸਾਡਾ ਪੁਰਾਣਾ ਹਿਊਮਨ ਇੰਟੈਲੀਜੈਂਸ, ਪੁਰਾਣੇ ਜਿਹੜੇ ਮਾੜੇ ਮੋਟੇ ਇਸ ਤਰ੍ਹਾਂ ਦੇ ਬੰਦੇ ਸੀਗੇ ਫਤਿਹਗੜ੍ਹ ਸਾਹਿਬ ਦੇ, ਪਟਿਆਲੇ ਦੇ ਆਸ-ਪਾਸ ਦੇ, ਜਿਵੇਂ ਚੌਰਾ ਪਿੰਡ ਹੈ ਇੱਥੋਂ ਦੇ, ਨਾਭੇ ਕੋਲ ਪਿੰਡ ਹੋਰ ਆ, ਮੈਨੂੰ ਉਹਦਾ ਨਾਮ ਭੁੱਲ ਗਿਆ, ਨੌਰਾ, ਉੱਥੋਂ ਦੇ ਬੰਦੇ ਵੀ ਪਹਿਲਾਂ ਕਿਸੇ ਵੇਲੇ ਇਸ ਜਿਹੜੀ ਸੀਗੀ ਸਰਗਰਮੀਆਂ 'ਚ ਐਕਟਿਵ ਰਹੇ ਨੇ ਕਾਫੀ।
ਨਾ।
ਅਸੀਂ ਉਹਨਾਂ ਨੂੰ ਕਰਦੇ ਕਰਦੇ, ਬਟ ਸਾਡੇ ਸਹੀ ਮਾਇਨੇ 'ਚ ਸਾਡੇ ਹੱਥ ਪੱਲੇ ਨਹੀਂ ਪਿਆ ਕੁਛ ਵੀ ਉਦੋਂ। ਜਦੋਂ ਉਹ ਇਨਫੋਰਮੇਸ਼ਨ ਚੱਲੀ ਪਾਕਿਸਤਾਨ ਵਾਲੀ ਬਾਰਡਰ ਕ੍ਰੋਸਿੰਗ ਐਕਸਪਲੋਸਿਵ ਵਾਲੀ, ਮੁੰਡਾ ਇੱਥੋਂ ਗੱਡੀ ਲੈ ਗਿਆ, ਅਸਲ ਕੀ ਜਿਹੜੀ ਹੈ ਨਾ ਇਹ ਚਾਬੀ ਇਹ ਸੀਗੀ ਗੱਡੀ, ਤੇ ਉਹਨੂੰ ਟਰੇਸ ਕਰਨਾ, ਇਸ ਤਰ੍ਹਾਂ ਹੋਇਆ ਸਰ।
ਗੱਡੀ ਦਾ ਟਰੱਕ ਸੀ, ਕਿਹੜਾ ਵਹੀਕਲ ਸੀ?
ਕਾਰ ਸੀ।
ਅੱਛਾ, ਕਾਰ ਸੀ।
ਹੁੰਡਈ ਵਾਲੇ ਦੀ ਕਾਰ ਸੀਗੀ, ਮੈਨੂੰ ਨੰਬਰ ਨਹੀਂ, HR ਕਰਕੇ ਕੁਛ ਨੰਬਰ ਸੀਗਾ ਉਹਦਾ ਜੀ।
ਅੱਛਾ ਜੀ।
ਹਾਂ, ਚਿੱਟੇ ਰੰਗ ਦੀ ਗੱਡੀ ਸੀ, ਮੈਨੂੰ ਇੰਨਾ ਵੀ ਯਾਦ।
ਉਹ ਵਰਨਾ ਵਰਨਾ ਕਈ ਕਾਰਾਂ ਇਹਨਾਂ ਦੇ ਮਸ਼ਹੂਰ ਹੁੰਦੀ ਸੀ ਉਦੋਂ ਕਾਰ।
ਵਰਨਾ, ਯੈਸ, ਵਰਨਾ ਹੀ ਸੀਗੀ, ਵਰਨਾ ਹੀ ਸੀ, ਹਾਂਜੀ ਵਰਨਾ ਹੀ ਸੀ, ਚਿੱਟੇ ਰੰਗ ਦੀ ਵਰਨਾ ਸੀਗੀ। ਅੰਬਾਲੇ ਦੀ ਟੀ ਕੰਪਨੀ ਨੇ ਖਰੀਦੀ ਸੀ ਪਹਿਲਾਂ ਕਿਸੇ ਵੇਲੇ ਓਰੀਜਨਲੀ, ਫਿਰ ਇਸ ਤਰ੍ਹਾਂ ਤਿੰਨ ਚਾਰ ਸਾਲ ਤੋਂ ਵਿਕੀ ਉਹ, ਅਤੇ ਫਿਰ ਇਹਨਾਂ ਕੋਲੇ ਆਇਆ ਸੀ ਬੰਦੇ ਕੋਲੇ, ਜਿਹੜਾ ਬਸੀ ਪਠਾਣਾ ਵਾਲਾ, ਜਿਹੜਾ ਅਲਟੀਮੇਟਲੀ ਜਿਹਦੇ ਰਾਹੀਂ ਸਾਡਾ ਸਾਰਾ ਕੇਸ ਟ੍ਰੇਸ ਹੋਇਆ। ਅੱਛਾ, ਤੁਹਾਨੂੰ ਬਸੀ ਪਠਾਣਾ ਵਾਲੇ ਮੁੰਡੇ ਦੀ ਗੱਲ ਦੱਸਦਾ ਜੀ।
ਜੀ।
ਇਹ ਮੁੰਡਾ ਜਦੋਂ ਜੇਲ੍ਹ ਚਲਾ ਗਿਆ ਨਾ, ਮੈਂ ਇਹਨੂੰ ਫਿਰ ਵੀ ਮਿਲਿਆ ਇੱਕ ਦੋ ਵਾਰੀ। ਮੈਨੂੰ ਇਹ ਬੰਦਾ ਥੋੜ੍ਹਾ ਜਿਹਾ ਨਾ ਲੱਗਿਆ ਜਿਵੇਂ ਬੰਦਾ ਨਾ ਐਵੇਂ ਇਨਫਲੂਐਂਸ ਹੋ ਗਿਆ ਉਹਨਾਂ ਤੋਂ। ਮੈਨੂੰ ਕਹਿੰਦਾ, ਸਰ ਮੈਂ ਪੜ੍ਹਨਾ ਚਾਹੁੰਦਾ। ਮੈਂ ਤੂੰ ਪਹਿਲਾਂ ਕਿੰਨਾ ਪੜ੍ਹਿਆ? ਕਹਿੰਦਾ ਮੈਂ BCom ਕੀਤੀ ਹੋਈ ਹੈ।
ਅੱਛਾ।
ਮੈਂ ਕਿਹਾ ਤੂੰ ਤਾਂ ਪੜ੍ਹਿਆ ਲਿਖਿਆ ਬੰਦਾ ਵੀ ਤੈਨੂੰ ਇਹ ਚੱਕਰ 'ਚ? ਕਹਿੰਦੇ ਬਸ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀਗਾ ਵੀ ਇਹ ਐਡੀ ਦੂਰ ਤੱਕ ਗੱਲ ਪਹੁੰਚ ਜੂਗੀ। ਅਤੇ ਮੈਂ ਕਿਹਾ ਹੁਣ ਤੂੰ ਕੀ ਚਾਹੁੰਦਾ? ਕਹਿੰਦਾ ਮੈਂ MA ਕਰਨੀ ਚਾਹੁੰਦਾ। ਅਤੇ ਮੈਂ ਕਿਹਾ ਕਰ MA। ਕਹਿੰਦੇ ਮੇਰੀ ਸਪੋਰਟ ਨਹੀਂ ਹੈਗੀ, ਮੈਂ ਪੈਸੇ ਤੈਨੂੰ ਮੈਂ ਦਿੰਦਾ। ਮੈਂ ਫਿਰ ਉਹਨੂੰ MA ਕਰਾਈ ਸੀ।
ਅੱਛਾ।
ਹਾਂਜੀ, ਉਹਨੇ MA ਕੀਤੀ ਮੁੰਡਾ। ਹੁਣ ਮੈਂ ਤੈਨੂੰ ਕਦੇ ਮਿਲਿਆ ਨਹੀਂ ਗਾ, ਮੇਰਾ ਖਿਆਲ ਆ ਉਹ ਵੀ ਸ਼ਾਇਦ ਕਿਤੇ ਬਾਹਰ ਹੀ ਚਲਾ ਜਾਏਗਾ। ਉਹ ਕੇਸ 'ਚੋਂ ਸ਼ਾਇਦ ਉਹ ਬਰੀ ਹੋ ਗਏ ਸੀ, ਮੈਨੂੰ ਐਗਜ਼ੈਕਟਲੀ ਯਾਦ ਨਹੀਂ ਗਾ, ਕਿਉਂਕਿ ਐਵੀਡੈਂਸ ਡਾਇਰੈਕਟ ਤਾਂ ਕੋਈ ਹੈ ਹੀ ਨਹੀਂ ਸੀ ਸਾਰੇ ਸਰਕਮ।
ਨਾਲੇ ਮੇਨ ਐਗਜ਼ੀਕਿਊਸ਼ਨ ਵਾਲੇ ਸੀ ਉਹ ਬੰਦੇ ਹੱਥ ਨਹੀਂ ਲੱਗੇ।
ਹਾਂ, ਉਹ ਆਏ ਨਹੀਂ ਸੀਗੇ ਜੋ, ਇਸ ਕਰਕੇ ਨਾ ਇਹ ਕੇਸ ਨਹੀਂ ਚੱਲ ਨਹੀਂ ਪਾਇਆ ਜ਼ਿਆਦਾ, ਕਨਵਿਕਸ਼ਨ ਵਾਲੇ ਪਾਸੇ ਨਹੀਂ ਜਾ ਸਕਿਆ। ਐਵੀਡੈਂਸ ਹੀ ਕੋਈ ਨਹੀਂ ਸੀ, ਨਾ ਕਿਸੇ ਨੇ ਕ੍ਰਾਈਮ ਕਰਦਿਆਂ ਨੂੰ ਦੇਖਿਆ, ਸਾਰੀ ਸਰਕਮਸਟੈਂਸ ਨੂੰ ਜੋੜੀ ਸੀਗੀ ਅਸੀਂ।
ਫਿਰ ਲੋਕਲ ਪੁਲਿਸ ਨੂੰ ਦੱਸੀ ਸਾਰੀ ਗੱਲ ਉਹਨਾਂ ਨੇ, ਫਿਰ ਜੋ ਜਿਵੇਂ ਵੀ ਹੁੰਦਾ ਸਾਰੀ।
ਕਾਰ ਹੀ ਮੇਨ ਕੜੀ ਸੀ।
ਕਾਰ ਹੀ ਮੇਨ ਕੜੀ ਸੀ।
ਕੜੀ ਸੀ।
ਕਾਰ ਨੇ ਵੀ ਕੀ ਬੋਲਣਾ ਹੁੰਦਾ ਸਰ, ਬੋਲਣਾ ਤਾਂ ਬੰਦਿਆਂ ਨੇ ਹੀ ਹੁੰਦਾ ਨਾ।
ਐਵੀਡੈਂਸ ਨੇ ਬੋਲਣਾ ਅਸਲ ਦਾ।
ਹਾਂ, ਐਵੀਡੈਂਸ ਨੇ ਬੋਲਣਾ ਸੀ। ਇੰਨੀ ਐਵੀਡੈਂਸ ਸਫੀਸ਼ੀਐਂਟ ਨਹੀਂ ਸੀ ਕਿ ਇਹ ਕਾਰ ਉੱਥੇ ਗਈ ਤੇ ਆਹ ਕਰਕੇ ਇੰਝ ਕਰਕੇ ਕੁਛ ਹੋਇਆ। ਤੇ ਅਕਿਊਜ਼ ਦਾ ਬਿਆਨ ਸੀ, ਅਕਿਊਜ਼ ਦਾ ਬਿਆਨ ਕਿਤੇ ਵੈਲਿਡ ਹੀ ਨਹੀਂ ਹੈਗਾ ਜੀ, ਕਿਸੇ ਕੋਰਟ 'ਚ ਐਡਮਿਸਿਬਲ ਹੀ ਨਹੀਂ ਹੈਗਾ ਅਕਿਊਜ਼ ਦਾ ਜਿਹੜਾ ਬਿਆਨ ਹੈ।
ਜਿਵੇਂ ਤੁਸੀਂ ਦੱਸਿਆ, ਉਹ ਮੁੰਡਾ ਜਿਹੜਾ ਆਪ ਬਾਅਦ 'ਚ ਪਛਤਾਉਂਦਾ ਵੀ ਸੀ ਵੀ ਐਵੇਂ ਫਸ ਗਏ।
ਜੀ।
ਡਿਊਰਿੰਗ ਇੰਟਰੋਗੇਸ਼ਨ ਉਹਨੇ ਕੁਝ ਹੋਰ ਤੁਹਾਡੇ ਕੋਲ ਕਨਫੈਸ ਕੀਤਾ ਹੋਵੇ, ਦੱਸਿਆ ਹੋਵੇ, ਕਿਹੋ ਜਿਹਾ ਪਿਛੋਕੜ ਸੀ ਉਹਦਾ, ਕੀ ਸੀ?
ਉਹ ਨਾ ਜੀ, ਹਾਂ, ਇਹੀ ਮੈਂ, ਚਲੋ ਵਧੀਆ ਹੋ ਗਿਆ ਤੁਸੀਂ ਗੱਲ ਪੁੱਛ ਲਈ ਇਹ। ਉਹ ਨਾ ਬੜੇ ਮਤਲਬ ਬੜੀ ਬਿਲੋ ਮਿਡਲ ਐਵਰੇਜ ਦੀ ਫੈਮਿਲੀ ਸੀਗੀ ਉਹ, ਤੇ ਉਹ ਥੋੜ੍ਹਾ ਜਿਹਾ ਐਂਬੀਸ਼ੀਅਸ ਸੀਗਾ। ਉਹ ਚਾਹੁੰਦਾ ਸੀ, ਇੱਕ ਉਹਦੀ ਭੈਣ ਸੀ ਛੋਟੀ, ਇੱਕ ਤਾਂ ਉਹਦਾ, ਉਹ ਕਹਿੰਦਾ ਵੀ ਕੋਈ ਨਾ ਕੋਈ ਚੰਗਾ ਸੈੱਟ ਹੋ ਜਾਵੇ, ਇੱਕ ਜਿਵੇਂ ਹੁੰਦਾ ਵੀ ਚੱਲ ਚਾਰ ਪੈਸੇ ਮਿਲ ਜਾਣਗੇ, ਉਹ ਇਸ ਚੱਕਰ 'ਚ ਇਹਦੇ 'ਚ ਆ ਗਿਆ। ਬੜੀ ਛੋਟੀ ਜਿਹੀ ਫੈਮਿਲੀ ਸੀ, ਆਪਾਂ ਕਹਿ ਸਕਦੇ ਹਾਂ ਗਰੀਬ ਲਫ਼ਜ਼ ਚੰਗਾ ਨਹੀਂ ਲੱਗਦਾ, ਇਸ ਕਰਕੇ ਮੈਂ ਨਹੀਂ ਯੂਜ਼ ਕਰੂੰਗਾ, ਬਿਲੋ ਮਿਡਲ ਕਲਾਸ ਫੈਮਿਲੀ ਸੀ। ਕਈ ਵਾਰੀ ਸੋਸ਼ਲ ਓਬਲੀਗੇਸ਼ਨਸ ਆਪਣੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹਦੇ ਕਰਕੇ ਆਪਾਂ ਕਈ ਇਸ ਤਰ੍ਹਾਂ ਦੇ ਕੰਮ ਕਰ ਬੈਠਦੇ ਹਾਂ ਜਿਹੜੇ ਬਾਅਦ 'ਚ ਆਪਾਂ ਨੂੰ ਬੜੇ ਭਾਰੀ ਪੈਂਦੇ ਨੇ। ਜੀ।
ਹੋਰ ਉਹਨੇ ਮੁੰਡੇ ਨੇ ਕੀ ਦੱਸਿਆ ਤੁਹਾਨੂੰ?
ਹੋਰ ਕੋਈ ਸਪੈਸੀਫਿਕ ਮਤਲਬ ਕਿਉਂਕਿ ਉਸ ਬੰਦੇ ਦੀ ਕੋਈ ਇਨਵੋਲਵਮੈਂਟ ਨਹੀਂ ਸੀ ਕਿਸੇ ਪਾਸੇ, ਨਾ ਉਹ ਤੋਂ ਪਹਿਲਾਂ ਨਾ ਬਾਅਦ 'ਚ।
ਜਿਹੜੇ ਡਾਇਰੈਕਟ, ਅੱਛਾ, ਕੋਈ ਪਹਿਲਾਂ ਕੋਈ ਕੋਈ ਕ੍ਰਿਮੀਨਲ ਪਿਛੋਕੜ ਨਹੀਂ ਸੀ।
ਕਿਸ ਨੋ ਨੋ ਨੋ, ਕੋਈ ਬੈਕਗ੍ਰਾਉਂਡ ਹੀ ਹੈ ਨਹੀਂ ਸੀ। ਬੈਕਗ੍ਰਾਉਂਡ ਸੀ ਜਿਹੜਾ ਮੁਕਰਮਪੁਰ ਵਾਲਾ ਬੰਦਾ ਤੁਹਾਨੂੰ ਦੱਸਿਆ ਮੈਂ, ਉਹਦੀ ਬੈਕਗ੍ਰਾਉਂਡ ਸੀਗੀ।
ਉਹ ਬਾਹਰ ਨਿਕਲ ਗਿਆ।
ਨਹੀਂ, ਉਹ ਵੀ ਅਸੀਂ ਫੜ ਲਿਆ ਸੀਗਾ।
ਅੱਛਾ ਜੀ।
ਉਹ ਵੀ ਅਸੀਂ ਚਲਾਨ ਕੀਤਾ ਇਸ ਕੇਸ 'ਚ।
ਉਹਦੇ 'ਚ ਫਿਰ ਉਹਨੇ ਕੀ ਕਨਫੈਸ ਕੀਤਾ ਮਕਾਰੋਂਪੁਰਾ ਨੇ?
ਉਹਨੇ ਕਨਫੈਸ ਕੀਤਾ ਵੀ ਮੈਂ ਇਹ ਸਾਰੀ ਜਿਹੜੀ ਹੈ ਇਸ ਬੰਦੇ ਨਾਲ, ਇੰਗਲੈਂਡ ਵਾਲੇ ਬੰਦੇ ਜਿਹੜੇ ਆਏ ਸੀ ਉਹਨਾਂ ਦਾ ਤਾਲਮੇਲ ਕਰਾਇਆ।
ਅੱਛਾ ਜੀ।
ਉਹਦਾ ਮੈਨੂੰ ਨਾਂ ਭੁੱਲ ਗਿਆ ਮੁਕਰਮਪੁਰ ਵਾਲੇ ਬੰਦੇ ਦਾ। ਉਹ ਬੰਦਾ ਪੁਰਾਣਾ ਸਾਡੇ ਕਈ ਕੇਸਾਂ 'ਚ ਇਨਵੋਲਵ ਸੀਗਾ, ਉਹਦਾ ਰਿਕਾਰਡ ਵੀ ਸੀਗਾ ਸਾਡੇ ਕੋਲੇ। ਉਹ ਮੇਰੇ ਖਿਆਲ ਹੈ ਜਿਹੜੀ ਬੱਬਰ ਖਾਲਸਾ ਜਥੇਬੰਦੀ ਸੀਗੀ ਸ਼ਾਇਦ ਉਹਨਾਂ ਦਾ ਉਹ ਹਾਈਡ ਆਊਟ ਟਾਈਪ ਸੀਗਾ, ਸਿੰਪੈਥਾਈਜ਼ਰ ਹਾਈਡ ਆਊਟ ਇਸ ਤਰ੍ਹਾਂ ਦਾ ਸੀਗਾ ਉਹ। ਤੇ ਉਹਨੇ ਫਿਰ ਇਹ ਮੁਕਰਮਪੁਰ ਵਾਲਾ ਤੇ ਇਹ ਆਪਸ 'ਚ ਥੋੜ੍ਹੇ ਬਹੁਤ ਰਿਸ਼ਤੇਦਾਰ ਵੀ ਸੀਗੇ। ਉਹਨੇ ਦੇਖਿਆ ਵੀ ਬੰਦਾ ਹੈਗਾ ਲੋੜਵੰਦ ਹੈਗਾ, ਉਹਨੇ ਉਹਨੂੰ ਐਕਸਪਲੋਇਟ ਕਰ ਲਿਆ।
ਲੋੜਵੰਦ ਹੈ,
ਐਕਸਪਲੋਇਟ ਇਹਨਾਂ ਨੂੰ ਕਰਨਾ ਆਉਂਦਾ ਜੀ, ਪੈਸੇ ਹੁੰਦੇ ਨੇ ਗਰੀਬ ਆਦਮੀ ਨੂੰ, ਜਿਹੜਾ ਜਿਹਨੇ ਕਦੇ 10 ਰੁਪਏ ਨਹੀਂ ਵੇਖੇ ਉਹਨੂੰ 1000 ਰੁਪਏ ਮਿਲ ਜਾਵੇ ਇਕੱਠਾ ਹੀ ਤਾਂ ਬੰਦਾ ਹੁੰਦੀ ਬੰਦਾ
ਜਿਹੜੇ ਬੰਦੇ ਇੰਗਲੈਂਡ ਤੋਂ ਆ ਕੇ ਕ੍ਰਾਈਮ ਕਰਦੇ ਨੇ, ਉਹ ਕਿਵੇਂ ਇਨਫਲੂਐਂਸ 'ਚ ਆ ਗਏ?
ਜੀ।
ਕੋਈ ਦੱਸਿਆ ਹੋ ਜਾਂ ਕੋਈ ਗੱਲ?
ਨਹੀਂ, ਉਹਦਾ ਨਹੀਂ, ਇਹਨੂੰ ਉਹਦਾ ਇਹਨਾਂ ਨਾਲ ਤਾਂ ਉਹਦੀ ਇੰਨੀ ਕੁ ਮੁਲਾਕਾਤ ਹੋਈ ਹੈ ਵੀ ਸਾਡਾ ਰਹਿਣ ਦਾ ਬੰਦੋਬਸਤ ਕਰਦੇ, ਸਾਨੂੰ ਉੱਥੇ ਲੈ ਕੇ ਚੱਲਦੇ ਵਾਪਸ, that is all. ਕੋਈ ਗੱਲ ਨਹੀਂ ਕੀਤੀ ਕਿਸੇ ਕਿਸਮ ਦੀ। ਉਹਨਾਂ ਬੰਦਿਆਂ ਨੂੰ ਜਿਵੇਂ ਇਹ ਦੱਸਦਾ ਮੁੰਡਾ, ਉਹਨਾਂ ਬੰਦਿਆਂ ਨੂੰ ਇਹ ਇੰਸਟਰਕਸ਼ਨ ਸੀ ਵੀ ਤੁਸੀਂ ਕਿਸੇ ਨਾਲ ਬੋਲਣਾ ਹੀ ਨਹੀਂਗਾ ਬਿਲਕੁਲ।
ਸਿਰਫ ਇੰਨੇ ਕਹਿਣਾ ਵੀ ਚੱਲ ਫਲਾਣੀ ਥਾਂ ਚੱਲ, ਉਹ ਵੀ ਜਦੋਂ ਗੱਡੀ ਬੈਠਣਾ ਫੇਰ ਦੱਸਣਾ। ਇਹ ਨਹੀਂ ਵੀ ਕੱਲ੍ਹ ਨੂੰ ਆਪਾਂ ਪਟਿਆਲੇ ਚੱਲਾਂਗੇ ਜੀ, ਕੱਲ੍ਹ ਨੂੰ ਆਪਾਂ ਜਲੰਧਰ ਚੱਲਾਂਗੇ, ਨਾ। ਉਹਨੂੰ ਕਹਿਣਾ ਕੱਲ੍ਹ ਨੂੰ ਸਵੇਰੇ ਇੰਨੇ ਵਜੇ ਆ ਜੀ ਜਾਂ ਕੱਲ੍ਹ ਸ਼ਾਮ ਨੂੰ ਇੰਨੇ ਵਜੇ ਆ ਜੀ। ਉਹ ਆ ਗਿਆ, ਕਿੱਥੇ ਚੱਲਣਾ ਜੀ? ਬੈਠ ਗੱਡੀ, ਤੈਨੂੰ ਦੱਸਦੇ ਹਾਂ। ਗੱਡੀ 'ਚ ਬੈਠ ਕੇ ਚੱਲ ਪਟਿਆਲੇ। ਮਤਲਬ ਇੰਨਾ ਵੀ ਰਿਸਕ ਨਹੀਂ ਲਿਆ ਉਹਨਾਂ ਨੇ ਵੀ ਉਹਨੂੰ ਪਹਿਲਾਂ ਦੱਸ ਦਿੰਦਾ ਬੰਦਾ ਕਿਤੇ ਬਾਈ ਚਾਂਸ ਬਾਹਰ ਹੀ ਗੱਲ ਕਰਦਾ ਸੀ, ਕੱਲ੍ਹ ਨੂੰ ਪਟਿਆਲੇ ਜਾਣਾ, ਬੰਦੇ ਆਏ ਨੇ ਬਾਹਰੋਂ, ਦੋਸਤ ਨੇ ਆਪਣੇ। ਉਹਨਾਂ ਨੇ ਰਿਸਕ ਲਿਆ ਨਹੀਂ ਬਿਲਕੁਲ, ਕਿਸੇ ਕਿਸਮ ਦਾ ਵੀ ਰਿਸਕ ਨਹੀਂ ਲਿਆ ਉਹਨਾਂ ਨੇ। ਜਿੱਤੋਂ ਕੋਈ ਵੀ ਗੱਲ ਕਿਸੇ ਪਾਸੇ, ਇਹ ਤਾਂ ਉਹੀ ਗੱਲ ਹੋ ਗਈ ਨਾ ਵੀ ਜਿਵੇਂ ਜੇ ਉਹ ਗੱਡੀ ਨਾ ਟਰੇਸ ਹੁੰਦੀ ਤੇ ਕੇਸ ਰਹਿ ਜਾਣਾ ਸੀ ਐਵੇਂ ਹੀ। ਤੇ ਸੋਹਲ ਸਾਹਿਬ ਨੇ ਹਿੰਮਤ ਬਹੁਤ ਕੀਤੀ ਉੱਥੇ ਜਾ ਕੇ।
ਪਤਾ ਹੀ ਨਹੀਂ ਸੀ ਲੱਗਣਾ ਕੌਣ ਕਰ ਗਿਆ, ਕੀ ਕਰ ਗਿਆ।
ਜਸਟ ਇਮੇਜਿਨ, ਡਸਟਬਿਨ 'ਚੋਂ ਜਾ ਕੇ ਉਹਨਾਂ ਨੇ ਉਹ ਪਰਚੀਆਂ ਕੱਢੀਆਂ ਸਾਰੀਆਂ।
ਇਸੇ ਤਰ੍ਹਾਂ ਤੁਸੀਂ ਇੱਕ ਦੂਸਰਾ ਕੇਸ ਜਿਹੜਾ ਉਹ ਸੁਣਾਉਂਦੇ ਸੀਗੇ
ਹਾਂ, ਉਹ ਨਾ ਜੀ ਨਾਭੇ ਵਾਲਾ ਜੀ, ਨਾਭੇ ਤੇ ਭਵਾਨੀਗੜ੍ਹ ਦੇ ਵਿਚਕਾਰ ਇੱਕ ਨਾ ਗੈਸ ਬੋਟਲਿੰਗ ਪਲਾਂਟ ਹੈ।
ਨਾਭੇ ਵਾਲਾ। ਜੀ।
ਉਹਦੇ ਬਾਹਰ ਇਹਨਾਂ ਨੇ ਐਕਸਪਲੋਸਿਵ ਲਾਤਾ, ਜੋ ਸੋ ਕਾਲਡ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਅੱਤਵਾਦੀ। ਉਹਨਾਂ ਐਕਸਪਲੋਸਿਵ ਵੀ ਇਸ ਤਰ੍ਹਾਂ ਲਾਇਆ ਸੀਗਾ ਵੀ ਜਦੋਂ ਕੋਈ ਗੱਡੀ ਸਿਲੰਡਰਾਂ ਵਾਲੀ ਬਾਹਰ ਨਿਕਲੂਗੀ ਤਾਂ ਉਦੋਂ ਉਹਨੂੰ ਡੈਟੋਨੇਟ ਕਰਾਂਗੇ। ਰਾਤ ਦੀ ਵਾਰਦਾਤ ਸੀ, ਅਗਲੇ ਦਿਨ ਸਵੇਰੇ ਕਿਸੇ ਨੇ ਰਾਹ ਹੀ ਨਹੀਂ ਦੇਖਿਆ ਵੀ ਇਹ ਕੀ ਪਿਆ। ਉਹਨੇ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਮੌਕੇ 'ਤੇ ਆਈ, ਉਹਨਾਂ ਨੇ ਦੇਖਿਆ ਵੀ ਕਿ ਜਦੋਂ ਸਾਰਾ ਕੁਝ ਖੋਲ੍ਹ ਕੇ ਵਿੱਚ ਡੈਟੋਨੇਟਰ ਲੱਗੇ ਹੋਏ, ਪੁਲਿਸ ਘਬਰਾ ਗਏ ਸਾਰੇ, ਨੈਚੁਰਲ ਹੋ ਜਾਂਦਾ ਸਾਰਾ ਇਸ ਤਰ੍ਹਾਂ।
ਅੱਛਾ। ਹੂੰ।
ਅਤੇ ਅਸੀਂ ਵੀ, ਮੈਂ ਵੀ ਮੌਕੇ 'ਤੇ ਚਲਾ ਗਿਆ, ਦੇਖਿਆ ਦੁਖਿਆ ਸਾਰਾ, ਡਰੰਮੀ ਦੇਖੀ, ਨੀਲੇ ਰੰਗ ਦੀ ਡਰੰਮੀ ਸੀ।
ਅੱਛਾ ਜੀ।
ਮੈਂ ਦੇਖਿਆ ਵੀ ਇਹਦੀ ਮੈਨੂਫੈਕਚਰਿੰਗ ਦੇਖੀ ਕਿੱਥੋਂ ਦੀ ਹੋਈ ਹੈ।
ਹੂੰ।
ਉਹਦੇ ਬੈਕ 'ਤੇ ਨਾ ਡੈਲਕਰੇ ਲਿਖਿਆ ਸੀਗਾ, DALCREY।
ਅੱਛਾ ਜੀ।
ਅਸੀਂ ਅੰਦਾਜ਼ਾ ਜਿਹਾ ਲਾਇਆ ਵੀ ਸਾਊਥ ਦੀ ਕੰਪਨੀ ਹੋਣੀ ਹੈ। ਮੈਂ ਆ ਕੇ ਦਫ਼ਤਰ ਗੂਗਲ 'ਚ ਪਾਇਆ ਡੈਲਕਰੇ, ਉਹ ਫਰਮ ਨਿਕਲੀ ਰਾਜਪੁਰੇ ਦੀ।
ਅੱਛਾ ਜੀ।
ਰਾਜਪੁਰੇ ਵਾਲੇ ਇਹ ਡਰੰਮੀਆਂ ਬਣਾਉਂਦੇ ਸੀ ਕਿ ਤਕਰੀਬਨ ਉਹ 40 ਕਿਲੋ ਦੀ ਡਰੰਮੀ ਸੀ, ਜਿਹਦੇ 'ਚ ਉਹ ਫਰਟੀਲਾਈਜ਼ਰ ਟਾਈਪ ਹੀ ਕੁਛ ਪਾਉਂਦੇ ਸੀਗੇ। ਅਸੀਂ ਰਾਜਪੁਰੇ ਚਲੇ ਗਏ, ਕੰਪਨੀ ਵਾਲਿਆਂ ਨੂੰ ਪੁੱਛਿਆ ਵੀ ਤੁਸੀਂ ਮੈਨੂਫੈਕਚਰ ਕਰਦੇ ਹੋ? ਹਾਂਜੀ। ਉਹ ਤਾਂ ਪਈਆਂ ਵੀ ਸੀਗੀਆਂ ਡਰੰਮੀਆਂ। ਮੈਂ ਨੈਚੁਰਲ ਜਦ ਮੌਕਾ ਵੀ ਦੇਖਿਆ ਤਾਂ ਉਹ ਵੀ ਪਛਾਣ ਲਿਆ। ਉਹ ਕਹਿੰਦੇ ਹਾਂ ਅਸੀਂ ਬਣਾਇਆ ਸੀਗਾ, ਅਸੀਂ ਤਕਰੀਬਨ 4500-4600 ਬਣਾਈਆਂ ਸੀਗੀਆਂ, 1000 ਕੁ ਸਾਡੇ ਕੋਲ ਹੈਗੀ ਆ, ਬਾਕੀ ਸਾਡੀਆਂ ਵਿਕ ਗਈਆਂ ਸਾਰੀਆਂ। ਅਤੇ ਚਲੋ ਅਸੀਂ ਉਹਨਾਂ ਕੋਲ ਰਿਕਾਰਡ ਲੈ ਲਿਆ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ, ਉਹਨੇ ਜਲੰਧਰ, ਅੰਮ੍ਰਿਤਸਰ, ਫਗਵਾੜਾ, ਲੁਧਿਆਣਾ, ਬਰਨਾਲਾ, ਬਠਿੰਡਾ ਸਾਰਾ। ਅਸੀਂ ਬਾਕੀ ਰਿਕਾਰਡ ਨੂੰ ਛੱਡ ਕੇ ਸਿਰਫ ਬਰਨਾਲਾ ਅਤੇ ਬਠਿੰਡਾ ਜਿਹੜੀਆਂ ਇੱਥੇ ਵਿਕੀਆਂ ਸੀ ਡਰੰਮੀਆਂ, ਉਹ ਕਿਸ ਡਾਇਰੈਕਸ਼ਨ ਨੂੰ ਗਈਆਂ, ਅਸੀਂ ਉਹਨਾਂ ਕੋਲ ਲਏ ਸਾਰੇ ਰਿਕਾਰਡ ਜੀ। ਅਸੀਂ ਕਰਦੇ ਕਰਦੇ ਨਾ ਜੀ ਧੂਰੀ ਪਹੁੰਚ ਗਏ।
ਅੱਛਾ।
ਧੂਰੀ 'ਚ 6 ਡਰੰਮੀਆਂ ਆਈਆਂ ਸੀਗੀਆਂ ਜੀ ਉਹਦੇ ਨਾਲ ਦੀਆਂ, ਜਿਹਨਾਂ 'ਚੋਂ ਸੀਗਾ ਫਰਟੀਲਾਈਜ਼ਰ।
ਧੂਰੀ ਵਾਲੇ ਨੂੰ ਪੁੱਛਿਆ ਵੀ ਤੇਰੇ ਤੋਂ ਕੌਣ ਕੌਣ ਲੈ ਗਏ ਨੇ। ਉਹਦੇ ਕੋਲ ਸਾਰਿਆਂ ਦੇ ਬਿੱਲ ਕੱਟੇ ਹੋਏ ਸੀਗੇ। ਉਹ ਬਿੱਲਾਂ ਤੋਂ ਅਸੀਂ ਧੂਰੀ ਇਲਾਕੇ 'ਚ ਸਾਰੀਆਂ ਦੇਖ ਲਈਆਂ। ਇੱਕ ਸੀਗੀ ਭਲਵਾਨ ਪਿੰਡ ਆਈ।
ਅੱਛਾ ਜੀ।
ਭਲਵਾਨ ਪਿੰਡ ਥਾਣੇ ਧੂਰੀ 'ਚ ਹੀ ਪੈਂਦਾ। ਜਦੋਂ ਆਪਾਂ ਸੰਗਰੂਰ ਤੋਂ ਨਾਭੇ ਨੂੰ ਆਉਂਦੇ ਹਾਂ ਅੰਦਰੋਂ ਦੀ, ਤੇ ਉਹ ਤੇ ਉੱਤੇ ਪੈਂਦਾ ਪਿੰਡ। ਅਸੀਂ ਉਹਨਾਂ ਦੇ ਘਰ ਗਏ, ਡਰਮੀ ਉਹ ਤਾਂ ਜੀ ਅਸੀਂ ਵੇਚਤੀ।
ਅੱਛਾ।
ਕਿਹਨੂੰ ਵੇਚੀ, ਮਤਲਬ ਕੋਈ ਤਸੱਲੀ ਬਖਸ਼ ਜਿਹਾ ਸਾਨੂੰ ਉਹ ਜਵਾਬ ਦੇ ਨਹੀਂ ਸਕੇ। ਅਸੀਂ ਪੁੱਛਗਿੱਛ ਕੀਤੀ। ਅਗਲੇ ਦਿਨ ਮੈਂ ਤੇ ਮੇਰੇ ਨਾਲ ਇੱਕ DSP ਸਾਹਿਬ ਸੀਗੇ ਸੁਰਜਿੰਦਰ ਸਿੰਘ ਸੋਹਲ, ਅਸੀਂ ਫੇਰ ਉਹਨਾਂ ਦੇ ਘਰ ਚਲੇ ਗਏ। ਅਸੀਂ ਉਹਨਾਂ ਦੇ ਘਰ ਦੇ ਨਾ ਉੱਤੇ ਚੁਬਾਰੇ ਚੜ੍ਹ ਗਏ। ਉੱਥੇ ਸੋਫਿਆਂ ਦੇ ਜਿਹੜੇ ਕੱਪੜੇ ਚੜ੍ਹੇ ਹੁੰਦੇ ਨੇ, ਉਹ ਕੱਪੜੇ ਸੇਮ ਸੀਗੇ ਜਿਨ੍ਹਾਂ ਕੱਪੜਿਆਂ 'ਚ ਉਹ ਡਰਮੀ ਉੱਥੇ ਨਾਭੇ ਵਲੇਟ ਕੇ ਰੱਖੀ ਹੋਈ ਸੀ।
ਹਾਂਜੀ, ਅੱਛਾ।
ਮਤਲਬ ਜਿਵੇਂ ਗੱਲ ਜੁੜਦੀ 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 ਉਹਨਾਂ ਦੇ ਘਰ ਪਹੁੰਚ ਗਈ। ਕਨਫਰਮ ਹੋ ਗਿਆ ਵੀ ਇਸੇ ਘਰ ਚੋਂ ਹੀ ਕੁਛ ਨਾ ਕੁਛ ਹੋਇਆ। ਅਸੀਂ ਫਿਰ ਹੋਰ ਅੱਗੇ ਚਲਾਇਆ। ਇੱਕ ਇੱਥੇ ਦਾ ਹੁੰਦਾ ਸੀਗਾ ਮੁੰਡਾ, ਮੈਨੂੰ ਹੁਣ ਉਹਦਾ ਵੀ ਨਾਮ ਭੁੱਲ ਗਿਆ, ਕਾਫੀ ਮਸ਼ਹੂਰ ਸੀਗਾ ਉਹ। ਉਹ ਬੰਦਾ ਇਹਦੇ 'ਚ ਹੋ ਸਕਦਾ, ਕਿਉਂਕਿ ਉਹ ਬੰਦਾ ਦਾ ਤੋਰਾ ਫੇਰਾ ਨਾ ਇਹ ਸਾਰੇ ਪਾਸੇ ਰਹਿੰਦਾ ਸੀ, Patiala, ਭਵਾਨੀਗੜ੍ਹ, ਸੰਗਰੂਰ। ਉਹਦਾ ਤਾਂ ਇੱਕ ਹੋਰ ਐਸੋਸੀਏਟ ਸੀ, ਉਹ ਮਲੇਰਕੋਟਲੇ ਏਰੀਏ ਦਾ ਸੀਗਾ ਰਹਿਣ ਵਾਲਾ। ਉਹਦੇ ਬਾਰੇ ਵੀ ਸਾਨੂੰ ਪਤਾ ਸੀਗਾ ਵੀ ਉਹ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਵਿੱਚ ਨਾ, ਮਤਲਬ ਐਗਜ਼ੀਕਿਊਟਰ ਨਹੀਂ ਸੀਗਾ ਉਹ ਵੀ ਜਿਵੇਂ ਫੈਸਿਲੀਟੇਟਰ ਹੁੰਦਾ ਨਾ, ਇਸ ਤਰ੍ਹਾਂ ਦਾ ਸੀਗਾ। ਅਸੀਂ ਅਗਲੇ ਦਿਨ ਰਾਤ ਨੂੰ ਉੱਥੇ ਰੇਡ ਕੀਤਾ। ਸਾਡੇ ਕੋਲ ਮੁੰਡਾ ਸੀ ਗੁਰਮੇਲ ਸਿੰਘ ASI, ਉੱਥੇ ਬਰਨਾਲੇ ਲੱਗਿਆ ਸੀ ਇਹਦੀ, ਬਹੁਤ ਸਿਆਣਾ ਮੁੰਡਾ ਸੀ
ਗੁਰਮੇਲ। ਹਾਂ, ਹੁਣ ਅੱਜ ਕੱਲ੍ਹ ਵਿਜੀਲੈਂਸ 'ਚ ਆ।
ਹਾਂ, ਬਹੁਤ ਸਿਆਣਾ ਮੁੰਡਾ ਸੀਗਾ। ਅਸੀਂ ਉਹਨੂੰ ਕਿਹਾ ਵੀ ਤੇਰੀ ਵਾਕਫੀ ਕਾਫੀ ਹੈ। ਉਹ ਕੁਦਰਤੀ ਉਸ ਬੰਦੇ ਨੂੰ ਬਾਈ ਫੇਸ ਵੀ ਜਾਣਦਾ ਸੀ। ਉਹਨੇ ਰੇਡ ਕੀਤਾ, ਬੰਦਾ ਘਰੇ ਮਿਲ ਗਿਆ, ਉਹ ਲੈ ਆਂਦਾ। ਅਸੀਂ ਉੱਧਰ ਵੀ ਸਾਨੂੰ ਤਕਰੀਬਨ ਰਾਤ ਦੇ 1:30 2 ਵੱਜ ਗਏ ਸੀਗੇ ਜੀ।
ਅੱਛਾ।
ਇੰਟਰੋਗੇਸ਼ਨ ਕੀਤੀ ਉਹਦੀ, ਪੁੱਛਗਿੱਛ ਕੀਤੀ, ਥਾਣੇ ਸਦਰ ਨਾਭੇ 'ਚ ਕੀਤੀ ਸੀ ਜੀ। ਉਹ ਵੀ ਅਲਟੀਮੇਟਲੀ ਬੜਾ ਮੁੱਕਰਿਆ, ਨਹੀਂ ਜੀ ਨਹੀਂ ਜੀ, ਐ ਨਹੀਂ ਉਹ ਨਹੀਂ। ਫਿਰ ਮੰਨ ਗਿਆ ਵੀ ਹਾਂ, ਉਹ ਮੈਂ ਤਾਂ ਨਹੀਂ ਲਾਈ ਪਰ ਫਲਾਣੇ ਬੰਦੇ ਨੇ ਲਾਈ ਹੈ। ਠੀਕ ਹੈ। ਅੱਗੇ ਚੱਲਦੇ ਚੱਲਦੇ ਪੁੱਛਗਿੱਛ ਕਰਦੇ ਕਰਦੇ ਸਾਨੂੰ ਉਹ ਬੰਦੇ ਦਾ ਪਤਾ ਲੱਗਿਆ ਜਿਹਨੇ ਉਹ ਲਾਈ ਸੀਗੀ। ਜਿਹਦੇ ਘਰੋਂ ਗਈ ਸੀ ਉਹਦਾ ਸਾਨੂੰ ਪਤਾ ਸੀਗਾ ਹੀ। ਫਿਰ ਅਸੀਂ ਇਹਨੂੰ ਜਿਹੜਾ ਭਲਵਾਨ ਵਾਲਾ ਸੀ, ਫਿਰ ਅਸੀਂ ਇਹਨੂੰ ਪੇਸ਼ ਕਰਾਇਆ। ਇੱਕ ਵਾਰੀ ਸਾਨੂੰ ਆ ਗਿਆ ਵੀ ਹਾਂ ਸਾਡੇ ਕੋਲ ਆ ਜਾਊਗਾ ਪੇਸ਼, ਪਰ ਭੱਜ ਗਿਆ, ਫਿਰ ਡਰ ਗਿਆ। ਬੜਾ ਛੋਟਾ ਜਿਹਾ ਮੁੰਡਾ ਸੀ, ਮੇਰੇ ਖਿਆਲ ਸਾਰਾ ਹੀ 18-20 ਸਾਲ ਦਾ, ਪਤਲਾ ਜਿਹਾ ਬਿਲਕੁਲ, ਆਪਾਂ ਕਹਿ ਸਕਦੇ ਹਾਂ ਵੀ ਫੁਕਰੇਪਣ 'ਚ ਹੀ ਸਮਝ ਲਓ। ਦੇਖੋ, ਉਹ ਜਦੋਂ ਅਲਟੀਮੇਟਲੀ ਜਦੋਂ ਬਾਅਦ 'ਚ ਪੇਸ਼ ਹੋਇਆ ਉਹ ਸਾਡੇ ਤੋਂ ਬਾਅਦ 'ਚ, ਉਦੋਂ ਉਹਨੇ ਦੱਸਿਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਬੰਦਾ ਇਸ ਤਰ੍ਹਾਂ ਦਾ, ਇਹ ਤਾਂ ਸਾਡੇ ਕੋਲ ਆਉਂਦਾ ਸੀ, ਬੜਾ ਪਾਠ ਕਰਦਾ ਹੁੰਦਾ ਸੀ, ਬਹੁਤ ਗਿਆਨੀ ਧਿਆਨੀ ਬੰਦਾ ਸੀਗਾ, ਵੀ ਰੱਬ ਦੀ ਗੱਲ ਤੋਂ ਬਿਨਾਂ ਕੋਈ ਹੋਰ ਗੱਲ ਕਰਦਾ ਹੀ ਨਹੀਂ ਸੀ ਹੁੰਦਾ।
ਅੱਛਾ।
ਫਿਰ ਮੈਂ ਕਿਹਾ ਤੂੰ ਕਿਉਂ ਉਹਨਾਂ ਦੇ ਮਗਰ ਲੱਗ? ਕਹਿੰਦਾ ਮੈਨੂੰ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਆਹ ਦੇ ਸਾਨੂੰ ਡਰਮੀ ਚਾਹੀਦੀ ਹੈ ਇਹ, ਤੇ ਮੈਂ ਤੂੰ ਨਾਲ ਗਿਆ ਸੀ? ਕਹਿੰਦਾ ਮੈਂ ਨਾਲ ਨਹੀਂ ਗਿਆ। ਚਲੋ ਸਾਡਾ ਤਾਂ ਮਤਲਬ ਕੇਸ ਟਰੇਸ ਹੋਣ ਤੱਕ ਸੀਗਾ। ਦੇਖੋ, ਇੱਕ ਕੰਪਨੀ ਡਰਮੀਆਂ ਬਣਾਉਂਦੀ ਹੈ, ਸਾਡਾ ਉੱਥੇ ਜਾਣਾ, ਉਹਦਾ ਕੰਪਨੀ ਦਾ ਨਾਂ ਚੈੱਕ ਕਰਨਾ, ਨਾਂ ਤੋਂ ਗੂਗਲ 'ਚ ਟਰੇਸ ਕਰਨਾ ਕਿੱਥੋਂ ਦੀ ਕੰਪਨੀ ਹੈ, ਉਹਨਾਂ ਨੇ ਕਿੰਨੀਆਂ ਡਰਮੀਆਂ ਬਣਾਈਆਂ ਸੀ, ਕਿੱਥੇ ਕਿੱਥੇ ਗਈਆਂ, ਮਤਲਬ ਬੜੀ ਡੂੰਘੀ ਇਨਵੈਸਟੀਗੇਸ਼ਨ ਜਿਹਨੂੰ ਕਹਿ ਸਕਦੇ ਨਾ ਆਮ ਤੌਰ 'ਤੇ।
ਬਿਨਾਂ ਕਿਸੇ ਨੂੰ ਕੁੱਟੇ ਮਾਰੇ।
ਹਾਂ, ਕਿਸੇ ਨੂੰ ਗੱਲ ਕੀਤੇ ਬਿਨਾਂ ਕਿਸੇ ਨੂੰ, ਸਾਰਾ ਔਨ ਰਿਕਾਰਡ ਹੀ ਚੱਲ ਰਿਹਾ ਜੀ। ਇਹਨੂੰ ਮਿਲ ਲਏ, ਉਹਨੂੰ ਮਿਲ ਲਏ, ਉਹਨੂੰ ਮਿਲ ਲਏ, ਉਹਨੂੰ ਮਿਲ ਲਏ, ਇੱਥੇ ਗਿਆ, ਉੱਥੇ ਗਿਆ, ਫਿਰ ਆਹ ਹੋਇਆ, ਫਿਰ ਆਹ।
ਮਤਲਬ ਕਿਸੇ ਦੇ ਘੋਟਾ ਨਹੀਂ ਲਾਇਆ, ਕਿਸੇ ਦੇ ਚੱਡੇ ਨਹੀਂ ਪਾੜੇ, ਕੁਛ।
ਕੁਛ ਨਹੀਂ, ਨਾ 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 ਨਾ, ਚਪੇੜ ਨਹੀਂ ਮਾਰਨੀ ਪਈ ਕਿਸੇ ਨੂੰ, ਉਹ ਤਾਂ ਦੂਰ ਦੀਆਂ ਗੱਲਾਂ ਨੇ ਨਾ, ਕਿਸੇ ਨੂੰ ਚਪੇੜ ਵੀ ਨਹੀਂ ਮਾਰਨੀ ਪਈ ਤੇ ਕੇਸ ਸਾਡਾ ਇਹ।
ਹਾਂ, ਮਤਲਬ ਉਹ ਫਿਰ ਕਿਉਂ, ਕਿਹੜੇ ਬੰਦੇ ਨੇ ਲਾਇਆ ਸੀ, ਕਿਉਂ ਲਾਇਆ ਸੀ ਉਹ? ਕਾਰਨ ਉਹਦਾ ਮਕਸਦ ਕੀ ਸੀ?
ਉਹਦਾ ਮਕਸਦ ਸੀਗਾ ਸਿਰਫ ਡਰਾਬਾ,
ਦਹਿਸ਼ਤ ਕ੍ਰੀਏਟ ਕਰਨੀ।
ਦਹਿਸ਼ਤ ਕ੍ਰੀਏਟ ਕਰਨਾ। ਉਹਨੇ ਫਿਰ ਸਾਨੂੰ ਦੱਸਿਆ, ਉਹ ਬੰਦਾ ਵੀ ਬਾਅਦ 'ਚ ਫੜਿਆ ਗਿਆ ਸੀਗਾ, ਉਹ ਅੰਮ੍ਰਿਤਸਰ ਫੜਿਆ ਗਿਆ ਸੀ।
ਅੱਛਾ।
ਉਦੋਂ ਮੈਂ ਤਰਨਤਾਰਨ SSP ਸੀਗਾ, ਉਦੋਂ ਬੰਦਾ ਅੰਮ੍ਰਿਤਸਰ ਫੜਿਆ ਗਿਆ।
ਅੱਛਾ। ਹੂੰ।
ਮੈਂ ਫਿਰ ਉੱਥੇ ਗਿਆ ਉਹਦੀ ਇੰਟਰੋਗੇਸ਼ਨ ਵਾਸਤੇ।
ਹੂੰ।
ਉਹਨਾਂ ਨੂੰ ਫੜਿਆ ਸੀ SOC ਵਾਲਿਆਂ ਨੇ, ਜਿਹੜਾ ਸਪੈਸ਼ਲ ਆਪਰੇਸ਼ਨ ਸੈੱਲ ਹੈ ਨਾ ਅੰਮ੍ਰਿਤਸਰ ਦਾ, ਉਹਨਾਂ ਨੇ ਫੜਿਆ ਸੀ।
ਹਾਂਜੀ, ਅੰਮ੍ਰਿਤਸਰ।
ਮੈਂ ਇਹਦੇ ਕੋਲ ਗਿਆ, ਮੈਂ ਯਾਰ ਤੂੰ ਤਾਂ ਛੱਡ ਛੁੱਟ ਗਿਆ ਸਾਰਾ ਕੰਮ ਇਹ। ਕਹਿੰਦਾ ਛੱਡ ਤਾਂ ਮੈਂ ਗਿਆ ਸੀ, ਪਰ ਫੇਰ ਕਿਤੋਂ ਇੰਸਟਰਕਸ਼ਨ ਆ ਗਈ ਵੀ ਕੁਛ ਨਾ ਕੁਛ ਕਰੋ, ਤੁਸੀਂ ਚੁੱਪ ਕਰਕੇ ਬੈਠੇ ਹੋ ਬਿਲਕੁਲ। ਕਹਿੰਦਾ ਇਸ ਕਰਕੇ ਲਾਇਆ। ਕਹਿੰਦਾ ਤੁਸੀਂ ਇੱਕ ਚੀਜ਼ ਨੋਟ ਕੀਤੀ ਨਾ ਵੀ ਉਹ ਡੈਟੋਨੇਟਰ ਸੀਗੇ ਪਰ ਨਾਲ ਬੈਟਰੀ ਨਹੀਂ ਸੀਗੀ।
ਅੱਛਾ।
ਮੈਂ ਕਿਹਾ ਬੈਟਰੀ ਕਿਉਂ ਨੀ ਲਾਈ? ਕਹਿੰਦਾ ਅਸੀਂ ਤਾਂ ਡਰਾਉਣਾ ਹੀ ਸੀਗਾ, ਜੇ ਚਲਾਉਣ ਦਾ ਚਲਾ ਤਾਂ ਅਸੀਂ ਉਹ ਦਿੰਦੇ, ਫਿਰ ਸਾਨੂੰ ਰੱਖ ਕੇ ਆਉਣ ਦੀ ਕੀ ਲੋੜ ਸੀ? ਗੱਲ ਠੀਕ ਹੈ ਵੀ ਜੇ ਚਲਾਉਣਾ ਹੀ ਹੁੰਦਾ ਉਹਨਾਂ ਨੇ ਕਿਤੇ ਵੀ ਨੇੜੇ ਤੇੜੇ 100 ਗਜ 'ਤੇ ਬੈਠ ਜਾਂਦੇ, ਟਰੱਕ ਰਾਤ ਨੂੰ ਦਿਨੇ ਚੱਲਦੇ ਰਹਿੰਦੇ ਨੇ ਉੱਥੇ, ਉੱਥੋਂ ਹੀ ਬਟਨ ਦੱਬਦੇ ਤੇ ਚੱਲ ਜਾਣਾ ਸੀ ਕੰਮ, ਪਟਾਕਾ ਪੈ ਜਾਣਾ ਸੀ।
ਪਟਾਕਾ ਪੈ ਜਾਣਾ ਸੀ।
ਉਹ ਕਹਿੰਦੇ ਸਾਡਾ ਸਿਰਫ ਦਹਿਸ਼ਤ ਫੈਲਾਉਣ ਦਾ ਮਤਲਬ ਸੀਗਾ, ਅਸੀਂ ਨਹੀਂ ਸੀ ਚਾਹੁੰਦੇ ਵੀ ਵਾਕਈ ਕੋਈ ਵਾਰਦਾਤ ਹੋਵੇ। ਵਾਰਦਾਤ ਤਾਂ ਹੁਣ ਵੀ ਹੋ ਗਈ, ਇਹ ਕਿਹੜਾ ਛੋਟੀ ਵਾਰਦਾਤ ਹੈ ਜੀ। ਗੈਸ ਬੋਟਲਿੰਗ ਪਲਾਂਟ ਹੈ, ਤੁਸੀਂ ਇਮੈਜਿਨ ਕਰੋ ਜੇ ਉੱਥੇ ਇੱਕ ਟਰੱਕ ਨੂੰ ਅੱਗ ਲੱਗ ਜਾਂਦੀ ਹੈ ਬਾਹਰ ਤੇ ਅੰਦਰ ਕਿੰਨਾ ਨੁਕਸਾਨ ਹੋਣਾ ਸੀ, ਸਾਂਭਿਆ ਨਹੀਂ ਜਾਣਾ, ਇੰਨਾ ਨੁਕਸਾਨ ਜ਼ਿਆਦਾ ਹੋਣਾ ਸੀ।
ਉਹ LPG gas ਦਾ ਮੇਰੇ ਖਿਆਲ ਸਟੋਰੇਜ ਹੈ।
ਉਹ LP ਦਾ, ਹਾਂ LP ਦਾ ਹੈਗਾ ਜੀ, ਔਰ ਹੈ ਵੀ ਉਹ ਜਿਹੜੀ ਲਾਈਨ ਵਿਛੀ ਹੋਈ ਹੈ ਨਾ, ਉਸ ਲਾਈਨ 'ਤੇ ਬਣਿਆ ਹੋਇਆ ਜੀ।
ਹਾਂ। ਅੱਛਾ।
ਜਿਹੜੀ ਗੈਸ ਪਾਈਪਲਾਈਨ ਮਥੁਰਾ ਤੋਂ ਜਲੰਧਰ ਤੱਕ ਹੈ ਨਾ, ਉਸ ਲਾਈਨ 'ਤੇ ਸੀਗਾ।
ਹੂੰ।
ਇਹ ਨਹੀਂ ਕਿ ਉੱਥੋਂ ਸਿਲੰਡਰ ਬਾਹਰੋਂ ਆਉਂਦੇ ਸਿਲੰਡਰ ਨਾ, ਉਹ ਥੱਲੇ ਉਹਦੀ ਲਾਈਨ ਜਾ ਰਹੀ ਹੈ ਉੱਥੇ ਹੈਗਾ, ਉੱਥੋਂ ਉਹ ਸਿਲੰਡਰ ਭਰਦੇ ਸੀ, ਵੱਡੇ ਆਪਣੇ ਬੜੇ ਟੈਂਕਰਸ ਭਰਦੇ ਸੀ, ਉੱਥੋਂ ਫਿਰ ਸਿਲੰਡਰ ਭਰ ਭਰ ਕੇ ਅਗਾਂਹ ਟਰੱਕਾਂ ਵਾਲਿਆਂ ਨੂੰ ਦਿੰਦੇ ਸੀ।
ਅੱਛਾ। ਤੁਹਾਨੂੰ ਐਕਸਪਰਟਸ ਨੇ ਦੱਸਿਆ ਵੀ ਜੇ ਉਹ ਫਟਦਾ ਤਾਂ ਲਾਈਨ ਦਾ ਵੀ ਨੁਕਸਾਨ ਸੀ, ਉਹਨੂੰ ਸਾਰੀ ਨੂੰ ਅੱਗ ਲੱਗ ਸਕਦੀ ਸੀ?
ਕੁਛ ਵੀ ਹੋ ਸਕਦਾ ਸੀ। ਇਹ ਗੱਲ ਅਸੀਂ ਬਸ ਇਨਵੈਸਟੀਗੇਟ ਕੀਤੀ ਨਾ, ਸਾਨੂੰ ਵੈਸੇ ਤਾਂ ਮੈਨੂੰ ਆਪ ਵੀ ਥੋੜ੍ਹਾ ਆਈਡੀਆ ਹੈਗਾ ਜੀ ਇਹਦਾ, ਮੈਂ ਵੀ ਸਾਇੰਸ ਸਟੂਡੈਂਟ ਹੈ, ਮੈਨੂੰ ਵੀ ਥੋੜ੍ਹਾ ਜਿਹਾ ਆਈਡੀਆ ਹੈਗਾ।
ਜੀ।
ਜੇ ਉਹ ਇੱਕ ਸਿਲੰਡਰ ਨੂੰ ਮਤਲਬ ਉਸ ਟਰੱਕ ਨੂੰ ਜੇ ਜਿਵੇਂ ਉਹ ਤੋਂ ਲੰਘਣਾ, ਉਹਨੂੰ ਅੱਗ ਲੱਗਦੀ, ਮੁੜ ਕੇ ਜਾਣੀ ਸੀ ਗੈਸ ਪਲਾਂਟ 'ਤੇ। ਗੈਸ ਪਲਾਂਟ ਤਾਂ ਉਹਦੇ ਨਾਲ ਜੁੜਿਆ ਹੀ ਹੋਇਆ, ਥਰੜੀ ਜਿਹੜੀ ਪਾਈਪਲਾਈਨ ਹੈ ਉਹਦੇ ਨਾਲ ਗੈਸ ਪਲਾਂਟ ਜੁੜਿਆ ਹੋਇਆ ਸਾਰਾ ਜੀ। ਅਤੇ ਬੇਸ਼ੱਕ ਬਹੁਤ ਹੀ ਦੂਰ ਨਾ ਜਾਂਦੀ, ਜਿੱਥੇ ਵੀ ਨੇੜੇ ਤੇੜੇ ਫਟਦੀ ਉਹ, ਤੇ ਘੱਟੋ ਘੱਟ 5-7 ਕਿਲੋਮੀਟਰ ਤਾਂ ਉਹਨੇ ਨੁਕਸਾਨ ਕਰਨਾ ਹੀ ਕਰਨਾ ਸੀ ਦੋਨਾਂ ਪਾਸੇ। ਅੱਗੇ ਜਾਂਦੀ ਸੀ ਉਹ ਵੀ, ਜਿਹੜੀ ਪਿੱਛੇ ਨੂੰ ਵਾਪਸ ਮਥੁਰਾ ਜਾਂਦੀ ਸੀ ਉਹ ਵੀ, ਉੱਥੇ ਨੁਕਸਾਨ ਹੋਣਾ ਸੀ।
ਡਿਪੈਂਡ ਕਰਦਾ ਹੈ ਵੀ ਤੁਸੀਂ ਕਿਸੇ ਸੀਨ ਆਫ ਕ੍ਰਾਈਮ ਨੂੰ ਕਿਵੇਂ ਜਾ ਕੇ ਦੇਖਦੇ ਹੋ। ਕੋਈ ਕਿਸੇ ਐਂਗਲ ਤੋਂ ਦੇਖਦਾ, ਕੋਈ ਕਿਸੇ ਐਂਗਲ ਤੋਂ ਦੇਖਦਾ। ਸਾਡੇ ਦਿਮਾਗ 'ਚ ਇਹ ਆ ਗਈ ਵੀ ਚਲੋ ਇਹੀ ਦੇਖ ਲਓ ਵੀ ਕਿੱਥੋਂ ਦਾ। ਕੁਛ ਮੈਨੂੰ ਨਾ ਕੰਪਿਊਟਰ ਦੀ ਥੋੜ੍ਹੀ ਬਹੁਤ ਨੌਲੇਜ ਵੀ ਹੈ ਅਤੇ ਮੈਂ ਕੁਛ ਨਾ ਕੁਛ ਕਰਦਾ ਵੀ ਰਹਿੰਦਾ ਇਹਦੇ 'ਚ, ਕੰਪਿਊਟਰ ਦੇ ਵਿੱਚ।
ਕੁਛ ਨਾ ਕੁਛ ਫਰੋਲਦੇ ਰਹੋ।
ਹਾਂ, ਕੁਛ ਫਰੋਲਦਾ ਰਹਿੰਦਾ ਮੈਂ, ਖਾਸ ਤੌਰ 'ਤੇ ਗੂਗਲ 'ਚ ਇੰਨਾ ਕੁਛ ਹੈ ਨਾ ਜੀ, ਇੰਨਾ ਕੁਛ ਹੈ ਵੀ ਸਿੱਖਣ ਨੂੰ ਤਾਂ ਕੋਈ ਲਿਮਟ ਹੀ ਨਹੀਂ ਹੈਗੀ। ਇਹਨਾਂ ਨੇ ਮੁੰਡਿਆਂ ਨੇ ਬਾਅਦ 'ਚ ਇੱਕ ਹੋਰ ਉੱਥੇ ਜਿਹੜਾ ਹਲਵਾਰਾ ਏਅਰਫੋਰਸ ਸਟੇਸ਼ਨ ਹੈ ਜੀ, ਉੱਥੇ ਵੀ ਇਹਦਾ ਸੇਮ ਗੱਡੀ 'ਚ ਬੰਬ ਲਾਇਆ ਸੀ, ਮਰੂਤੀ ਕਾਰ 'ਚ। ਏਅਰਫੋਰਸ ਸਟੇਸ਼ਨ ਦੇ ਬਿਲਕੁਲ ਗੇਟ 'ਤੇ।
ਉਹਦਾ ਕੀ ਹੋਇਆ ਸੀ?
ਉਹ ਫੜੇ ਗਏ ਸੀ ਬੰਦੇ, ਇਹੀ ਬੰਦੇ ਸੀਗੇ, ਇਹੀ ਜਿਹੜੇ ਬੰਦੇ ਇੱਥੇ ਇਨਵੋਲਵ ਸੀ ਨਾ।
ਉਹ ਫਟਿਆ ਨਹੀਂ ਸੀ ਉਹ ਵੀ?
ਉਹ ਵੀ ਨਹੀਂ ਫਟਿਆ। ਉਹ ਪਤਾ ਕੀ ਹੋਇਆ ਜੀ, ਉਹਦੇ 'ਚ ਮਤਲਬ ਸਾਡੇ ਮੁੰਡਿਆਂ ਦੀ ਕਿਸਮਤ ਚੰਗੀ ਸਮਝ ਲਓ, ਉਹ ਲੱਗਿਆ ਸੀ ਇਗਨੀਸ਼ਨ ਦੇ ਨਾਲ ਵੀ ਜਦੋਂ ਗੱਡੀ ਨੂੰ ਸਟਾਰਟ ਕਰੋਗੇ ਫਟੂਗਾ ਜੀ।
ਸੈਲਫ ਵੱਜੂਗੀ ਉਦੋਂ ਹੀ ਹੋਊ।
ਹਾਂ, ਉਹ ਹੋਇਆ ਕਿ ਮੁੰਡਿਆਂ ਨੇ ਗੱਡੀ ਸਟਾਰਟ ਕਰਤੀ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਸਾਨੂੰ ਬਾਅਦ ਜਦੋਂ ਜਾ ਕੇ ਫੜੇ ਫੁੜੇ ਨਾ ਸਾਰੇ ਉਹ, ਫਿਰ ਪਤਾ ਲੱਗਿਆ। ਉਦੋਂ SSP ਸੀਗੇ ਉੱਥੇ, ਮੇਰੇ ਖਿਆਲ ਹਰਿੰਦਰ ਚਹਿਲ ਸੀਗੇ, ਪੱਕਾ ਪਤਾ ਨਹੀਂ ਮੈਨੂੰ। ਉਹਨਾਂ ਮੁੰਡਿਆਂ ਨੂੰ ਪੁੱਛਿਆ ਮੈਂ ਜਦੋਂ ਉੱਥੇ ਗੱਡੀ ਸਟਾਰਟ ਕੀਤੀ ਸੀ, ਕੋਈ ਮਾੜਾ ਮੋਟਾ ਖੜਕਾ ਜਿਹਾ ਹੋਇਆ ਸੀ ਉਹਦੇ 'ਚ? ਕਹਿੰਦੇ ਆ ਮਾੜੀ ਸਪਾਰਕ ਜਿਹਾ ਹੋਇਆ ਸੀਗਾ। ਮੈਂ ਕਿਹਾ ਤੁਹਾਡੀ ਕਿਸਮਤ ਚੰਗੀ ਆ, ਬਚ ਗਏ ਤੁਸੀਂ। ਉਹਦੇ 'ਚ ਵੀ ਤਕਰੀਬਨ 8-9 ਕਿਲੋ ਐਕਸਪਲੋਸਿਵ ਸੀ, 8-9 ਕਿਲੋ।
ਉਹ ਤਾਂ ਕਿਸਮਤ ਚੰਗੀ ਸੀ, ਧਮਾਕਾ ਨਹੀਂ ਹੋਇਆ।
ਸਾਰਾ ਹੀ ਸਾਰਾ ਹੀ RDX ਸੀਗਾ ਜੋ। ਜਸਟ ਇਮੇਜਿਨ, 8-9 ਕਿਲੋ RDX ਹੋਵੇ ਤਾਂ ਕੀ ਛੱਡਦਾ ਜੀ ਉਹ। ਇਵੇਂ ਹੀ ਉਹ ਟਰੇਸ ਹੋਇਆ ਸੀ। ਉਹ ਤਾਂ ਫਿਰ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ ਨਾ, ਉਹ ਤਾਂ ਇਹਨਾਂ ਨੇ ਦੱਸਤਾ ਵੀ ਉਹ ਵੀ ਅਸੀਂ ਲਾਇਆ ਸੀਗਾ। ਹੁਣ ਉਹਦੀ ਕੋਈ ਬਹੁਤੀ ਲੰਮੀ ਚੌੜੀ ਨਹੀਂ ਗੱਲ ਹੋਈ, ਬਟ ਹੋਇਆ ਇਹੀ ਗਰੁੱਪ ਜਿਨ੍ਹਾਂ ਨੇ ਭਵਾਨੀਗੜ੍ਹ ਲਾਇਆ ਸੀ, ਇਹਨਾਂ ਨੇ ਉੱਥੇ ਲਾਇਆ ਸੀ। ਇਹ ਹੈ ਸਰ।
ਇਹਦੇ 'ਚ ਜਿਹੜਾ ਨਾਭੇ ਵਾਲਾ ਕੇਸ ਸੀ, ਇਹਦੇ 'ਚ ਕੋਈ ਸਜ਼ਾ ਸੁਜ਼ਾ ਵੀ ਹੋਈ ਜਾਂ ਬਰੀ ਹੋ ਗਏ ਬਾਅਦ 'ਚ ਇਹ ਬੰਦੇ?
ਨਹੀਂ, ਇਹਦੇ 'ਚ ਵੀ ਬਰੀ ਹੋ ਗਏ ਸਰ। ਕਾਰਨ ਉਹੀ ਜੀ, ਕੋਰਟਾਂ ਨੂੰ ਐਵੀਡੈਂਸ ਚਾਹੀਦੀ ਹੈ ਜੀ। ਐਵੀਡੈਂਸ ਇਹਨਾਂ ਕੇਸਾਂ 'ਚ ਕੋਈ ਹੁੰਦੀ ਨਹੀਂ ਜੀ, ਸਰਕਮਸਟੈਂਸ਼ੀਅਲ ਹੈ ਸਾਰੀ, ਬਣਾਈ ਜਾਂਦੀ ਹੈ। ਸਰਕਮਸਟੈਂਸ਼ੀਅਲ ਐਵੀਡੈਂਸ ਨੂੰ ਆਮ ਤੌਰ 'ਤੇ ਜੇ ਤਾਂ ਇਨਸੀਡੈਂਟ ਨੂੰ ਉਹ ਕਰੋਬਰੇਟ ਕਰੇ ਨਾਲ ਦੂਜੀ ਐਵੀਡੈਂਸ ਨਾਲ ਸਰਕਮਸਟੈਂਸ, ਫਿਰ ਤਾਂ ਸਜ਼ਾ ਹੁੰਦੀ ਹੁੰਦੀ ਹੈ ਜੀ। ਪਰ ਹੋਰ ਐਵੀਡੈਂਸ ਲੋਕ ਬਿਆਨ ਦਿੰਦੇ ਕੌਣ ਨੇ ਜੀ? ਕੋਰਟਾਂ 'ਚ ਜਾ ਕੇ ਜਿਹਨਾਂ ਨੂੰ ਪਤਾ ਲੱਗਦਾ ਵੀ ਇਹ ਅੱਤਵਾਦੀਆਂ ਨਾਲ ਰਿਲੇਟਡ ਕੇਸ ਹੈ, ਕੋਈ ਐਵੀਡੈਂਸ ਦਿੰਦਾ ਹੀ ਨਹੀਂ ਗਾ ਜਾ ਕੇ। ਫਿਰ ਐਵੀਡੈਂਸ ਸੁਣਦਾ ਵੀ ਕੌਣ ਹੈ ਜੀ? I should not say this, but ਇਸ ਤਰ੍ਹਾਂ ਵੀ ਹੁੰਦਾ ਜੀ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੇ ਦੋ ਵੱਡੇ ਸੀਗੇ ਕ੍ਰਾਈਮ ਦੇ ਕਿਸੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਵੀ ਕਿਵੇਂ ਉਹ ਹਿਊਮਨ ਇੰਟੈਲੀਜੈਂਸ ਦੇ ਐਂਗਲ ਤੋਂ ਕਿਵੇਂ ਉਹ ਟਰੇਸ ਕੀਤੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।